ਪੱਠੇ। ਬਾਣੀ ਚ ਆਉਂਦਾ ਰੰਗਰੇਟੇ ਗੁਰੂ ਕੇ ਬੇਟੇ। ਕਾਂਗਰਸ ਨੇ ਦੇਸ਼ ਦਾ ਗ੍ਰਹਿ ਮੰਤਰੀ ਬਣਾਇਆ।
ਬਿਆਨ ਹੀ ਇਹੋ ਜਿਹੇ ਦੇ ਦਿੰਦੇ ਨੇ, ਮੈਨੂੰ ਤਾਂ ਕੁਝ ਕਰਨ ਦੀ ਲੋੜ ਹੀ ਨਹੀਂ ਪੈਂਦੀ। ਕਦੇ ਰਾਜਾ ਵੜਿੰਗ ਕੁਝ ਕਹਿ ਦਿੰਦਾ, ਬਾਅਦ ਚ ਮਾਫੀਆਂ ਮੰਗਣ ਲੱਗ ਜਾਂਦੇ ਆ।
ਜਦੋਂ ਸਾਹਮਣੇ ਸਾਰਾ ਕੁਝ ਆਡੀਓ ਵੀਡੀਓ, ਫਿਰ ਵੀ ਨੋਟਿਸ ਦੇਣਾ ਹੈ। ਇਹਦਾ ਮਤਲਬ ਜੇ ਰਾਜਾ ਵੜਿੰਗ ਕੱਲ ਨੂੰ ਕਿਸੇ ਨੂੰ ਕਤਲ ਕਰਦਾ ਹੈ ਤੇ ਫਿਰ ਵੀ ਉਹਨੂੰ ਚੌਵੀ ਘੰਟੇ ਨੋਟਿਸ ਦੇਣਾ ਹੈ।
ਤਰਨਤਾਰਨ ਚੋਣ ਦੇ ਵਿੱਚ ਬੋਲਾਂ ਨੇ ਮਾਹੌਲ ਪੂਰਾ ਗਰਮਾ ਦਿੱਤਾ ਹੈ। ਤਰਨਤਾਰਨ ਚੋਣ ਕਾਫੀ ਇੰਟਰਸਟਿੰਗ ਹੁੰਦੀ ਜਾ ਰਹੀ ਹੈ। ਫਿਲਹਾਲ ਪਿਛਲੇ ਕੱਲ ਤੋਂ ਪੰਜਾਬ ਕਾਂਗਰਸ ਦੇ ਪ੍ਰਧਾਨ ਤੇ ਐਮਪੀ ਰਾਜਾ ਵੜਿੰਗ ਹੋਰਾਂ ਦੇ ਬਿਆਨ ਨੇ ਇਸ ਚੋਣ ਨੂੰ ਹੋਰ ਜ਼ਿਆਦਾ ਭਖਾ ਦਿੱਤਾ ਹੈ। ਉਹਨਾਂ ਦੀ ਆਪਣੀ ਹੀ ਪਾਰਟੀ ਦੇ ਸਾਬਕਾ ਗ੍ਰਹਿ ਮੰਤਰੀ ਬਾਬਤ ਦਿੱਤੇ ਬਿਆਨ ਨੇ ਨਵਾਂ ਵਿਵਾਦ ਖੜਾ ਕਰ ਦਿੱਤਾ ਹੈ। ਵਿਵਾਦ ਅਜਿਹਾ ਖੜਾ ਕੀਤਾ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਨਾਲ ਉਹਨਾਂ ਦੇ ਵਿਰੋਧੀ ਤੜਿੰਗ ਹੋ ਗਏ ਆ ਔਰ ਉਹ ਕਹਿ ਰਹੇ ਹੈ ਕਿ ਜਿਹੜੀ ਕਾਂਗਰਸ ਦੀ ਮਾਨਸਿਕਤਾ ਇਹ ਹੈ ਕਿ ਉਹ ਇਸ ਕਰਕੇ ਬੰਦਿਆਂ ਨੂੰ ਬਣਾ ਰਹੇ ਆ ਤੇ ਉਹਨਾਂ ਬਾਰੇ ਇਹ ਕੁਝ ਸੋਚਦੇ ਆ। ਪਹਿਲਾਂ ਆਏ ਹੋਏ ਤਮਾਮ ਰੱਦੇਅਮਲ ਤੇ ਨਜ਼ਰ ਮਾਰਾਂਗੇ, ਫਿਰ ਇਹਦੇ ਉੱਤੇ ਚਰਚਾ ਕਰਾਂਗੇ ਕਿ ਕਿਵੇਂ ਤਰਨਤਾਰਨ ਚੋਣ ਜਿਹੜੀ ਹੈ ਉਹ ਹਾਰਮ ਹੋ ਸਕਦੀ ਹੈ।
ਸੁਣਿਆ ਬੂਟਾ ਸਿੰਘ ਦਾ? ਇੱਕ ਬੂਟਾ ਸਿੰਘ ਹੁੰਦਾ ਸੀ ਮਜਬੀ ਸਿੰਘ, ਬਾਲਮੀਕੀ ਮਜਬੀ ਸਿੰਘ, ਕਾਲਾ ਰੰਗ ਹੁੰਦਾ ਸੀ ਜਮਾ ਕਾਲਾ, ਪੱਠੇ ਪਾਉਂਦਾ ਸੀ ਪੱਠੇ। ਬਾਣੀ ਚ ਆਉਂਦਾ ਰੰਗਰੇਟੇ ਗੁਰੂ ਕੇ ਬੇਟੇ। ਕਾਂਗਰਸ ਨੇ ਦੇਸ਼ ਦਾ ਗ੍ਰਹਿ ਮੰਤਰੀ ਬਣਾਇਆ।
किसी ने काटकर इतना इतना बता दिया कि बूटा सिंह जी को राजा ने ये कहा है। बूटा सिंह जी मेरे पिता समान थे, हैं, रहेंगे, वो हमारे सर के ताज थे।
ਤੁਸੀਂ ਰਾਜਾ ਵੜਿੰਗ ਦੀ ਗੱਲ ਕੀਤੀ ਹੈ। ਰਾਜਾ ਵੜਿੰਗ ਦੀ ਮੈਂ ਕੱਲ ਵੀਡੀਓ ਦੇਖੀ ਹੈ, ਉਹਨਾਂ ਨੇ ਹੱਥ ਜੋੜ ਕੇ ਮਾਫੀ ਮੰਗੀ ਹੈ। ਸਿੱਖ ਕੌਮ ਦਾ ਇਹ ਇਤਿਹਾਸ ਹੈ, ਇਹ ਸੰਸਕਾਰ ਹੈ ਕਿ ਜੀ ਅੜੇ ਸੋ ਝੜੇ, ਸ਼ਰਨ ਪਰੇ ਸੋ ਤਰੇ। ਜਿਹੜਾ ਅੜੂਗਾ ਉਹ ਝੜ ਜਾਏਗਾ, ਜਿਹੜਾ ਸ਼ਰਨ ਪੈ ਜਾਏਗਾ ਉਹ ਤਰ ਜਾਏਗਾ। ਠੀਕ ਹੈ, ਉਹਨਾਂ ਨੇ ਮਾਫੀ ਮੰਗ ਲਈ ਹੈ। ਮੈਂ ਕੌਮ ਨੂੰ ਵੀ ਕਹਿਣਾ ਚਾਹੁੰਦਾ ਕਿ ਜੇ ਕੋਈ ਚਰਨੀ ਲੱਗਦਾ ਔਰ ਮਾਫੀ ਮੰਗਦਾ ਹੈ ਤਾਂ ਉਹਨੂੰ ਮਾਫ ਕਰ ਦੇਣਾ ਚਾਹੀਦਾ।
ਵੀ ਆਹ ਝੰਡੀਆਂ ਕਿੱਥੇ ਲਾਉਣੀਆਂ, ਟੈਂਟ ਕਿੱਥੇ ਲਾਉਣਾ, ਕੁਰਸੀਆਂ ਕਿੱਥੇ ਲਾਉਣੀਆਂ ਨੇ, ਏਜੰਟ ਜਿਹੜੇ ਨੇ ਆਪਣੇ ਜਿਹੜੇ ਵੋਟਾਂ ਵਾਲੇ ਉਹ ਕਿਹਨੂੰ ਬਣਾਉਣਾ ਪੋਲਿੰਗ ਏਜੰਟ ਹਨਾ, ਪੋਸਟਰ ਕਿੱਥੇ ਲਾਉਣੇ, ਰੋਡ ਸ਼ੋਅ ਕਿੱਧਰ ਦੀ ਲੈ ਕੇ ਜਾਣਾ ਹੈ, ਇਹ ਕੰਮ ਤੁਸੀਂ ਸਾਂਭ ਲਓ। ਉੱਪਰ ਵਾਲੀ ਜਮਾ ਫਿਕਰ ਨਾ ਕਰੋ, ਮੈਂ ਇਕੱਲੇ ਨੂੰ ਸਾਰੇ ਵਾਲੀ ਕਬੱਡੀ ਪਾ ਰੱਖੀ ਇਹਨਾਂ ਨੂੰ, ਕੋਈ ਨਹੀਂ ਜਾਂਦਾ, ਮੈਂ ਪਾਲੇ ਤੱਕ ਪਹੁੰਚਣ ਨਹੀਂ ਦਿੰਦਾ। ਇਹ ਆਪ ਹੀ ਪਤਾ ਕੀ ਬਿਆਨ ਹੀ ਇਹੋ ਜਿਹੇ ਦੇ ਦਿੰਦੇ ਨੇ, ਮੈਨੂੰ ਤਾਂ ਕੁਝ ਕਰਨ ਦੀ ਲੋੜ ਹੀ ਨਹੀਂ ਪੈਂਦੀ। ਕਦੇ ਰਾਜਾ ਵੜਿੰਗ ਕੁਝ ਕਹਿ ਦਿੰਦਾ, ਬਾਅਦ ਚ ਮਾਫੀਆਂ ਮੰਗਣ ਲੱਗ ਜਾਂਦੇ ਆ।
ਮਾਫੀ ਮੰਗਣਾ ਨਾ ਮੰਗਣਾ, ਤੁਸੀਂ ਕੱਲ ਇਹ ਦਿਖਾਇਆ ਵੀ ਜਿਹੜਾ ਗਾਂਧੀ ਫੈਮਿਲੀ ਆ, ਉਹ ਕਿਸੇ ਨੂੰ ਵੀ ਜੀ, ਮਤਲਬ ਉਹਨਾਂ ਦੀ ਸਾਰੀ ਜਿਹੜੀ ਇੰਨੀ ਮਿਹਨਤ ਸੀ ਬੂਟਾ ਸਿੰਘ ਹੋਣਾ ਦੀ, ਐਂ ਗਿਆਨੀ ਜੈਲ ਸਿੰਘ ਜੀ ਨੂੰ ਕਹਿੰਦੇ ਆ, ਐਂ ਬਾਕੀਆਂ ਨੂੰ ਕਹਿੰਦੇ ਆ। ਇਹਨਾਂ ਦਾ ਮਤਲਬ ਕਹਿਣ ਦਾ ਸਮਝ ਆਈ ਤੁਸੀਂ ਸਾਈਕੀ ਕੀ ਹੈ ਦਿਮਾਗ ਦੀ? ਬਈ ਉਹ ਟੁਕੜਾ ਸਿੱਟਦੇ ਆ ਬਈ ਜਿਹਨੂੰ ਵੀ ਉਹ, ਉਹਨਾਂ ਦਾ ਮਤਲਬ ਇਹ ਸੀ ਵੀ ਉਹਨਾਂ ਦੀ ਰਹਿਮੋ ਕਰਮ ਤੇ ਵੀ ਦੇਖੋ ਜੀ, ਇੱਕ ਐਸੇ ਬੰਦੇ ਨੂੰ ਉਹਨਾਂ ਨੇ ਚੱਕ ਕੇ ਹੋਮ ਮਿਨਿਸਟਰ ਬਣਾਤਾ।
ਵੀ ਇਹ ਪੱਠੇ ਪਾਉਂਦਾ ਆ, ਇਹਦਾ ਰੰਗ ਕਾਲਾ ਆ, ਹੋਰ ਪਤਾ ਨਹੀਂ ਕਿਆ ਕਿਆ ਉਹਦਾ ਗਿਣਦਾ ਰਿਹਾ। ਜਦੋਂ ਸਾਹਮਣੇ ਸਾਰਾ ਕੁਝ ਆਡੀਓ ਵੀਡੀਓ, ਫਿਰ ਵੀ ਨੋਟਿਸ ਦੇਣਾ ਹੈ। ਇਹਦਾ ਮਤਲਬ ਜੇ ਰਾਜਾ ਵੜਿੰਗ ਕੱਲ ਨੂੰ ਕਿਸੇ ਨੂੰ ਕਤਲ ਕਰਦਾ ਹੈ ਤੇ ਫਿਰ ਵੀ ਉਹਨੂੰ ਚੌਵੀ ਘੰਟੇ ਦਾ ਨੋਟਿਸ ਦੇਣਾ ਹੈ। ਇੱਕ ਤਾਂ ਜੀਭ ਨਾਲ ਕਤਲ ਹੁੰਦਾ, ਇੱਕ ਗੋਲੀ ਨਾਲ ਕਤਲ ਹੁੰਦਾ। ਜੀਭ ਨਾਲ ਤਾਂ ਪੂਰੀ ਕਮਿਊਨਿਟੀ ਕਤਲ ਕਰਤੀ, ਫਿਰ ਵੀ ਨੋਟਿਸ ਨੋਟਿਸ ਹੀ ਹੋਈ ਜਾਣਾ। ਕਾਰਵਾਈ ਕੀ ਕੀਤੀ ਦਿਖਾਉਣ ਕੀ ਜਾਂਦਾ ਪਿਆ।
ਔਰ ਮਸਲੇ ਦੇ ਉੱਤੇ ਜਿਹੜੀ ਸਿਆਸਤ ਗਰਮਾ ਰਹੀ ਹੈ, ਇਹਦਾ ਨਤੀਜਿਆਂ ਤੇ ਕੀ ਅਸਰ ਪਏਗਾ? ਆਏ ਹੋਏ ਮਹਿਮਾਨਾਂ ਨਾਲ ਰਸਮੀ ਤਾਰੁਫ਼ ਕਰਵਾਉਂਦਾ ਹੋਇਆ ਉਹਨਾਂ ਦਾ ਇਸਤਕਬਾਲ ਕਰਾਂਗੇ। ਇਸ ਚਰਚਾ 'ਚ ਸਾਡੇ ਨਾਲ ਇਕਬਾਲ ਸਿੰਘ ਚੰਨੀ ਬੀਜੇਪੀ ਤੋਂ ਤਸ਼ਰੀਫ ਲੈ ਕੇ ਆਏ, ਜਨਾਬ ਜੀ ਆਇਆਂ ਨੂੰ। ਔਰ ਕਾਂਗਰਸ ਤੋਂ ਸਾਡੇ ਨਾਲ ਹਰਦੀਪ ਸਿੰਘ ਕਿੰਗਰਾ ਜੀ, ਸਵਾਗਤ ਹੈ। ਰਾਜਨ ਅਮਰਦੀਪ ਆਮ ਆਦਮੀ ਪਾਰਟੀ ਤੋਂ, ਜਨਾਬ ਜੀ ਆਇਆਂ ਨੂੰ। ਕਿੰਗਰਾ ਸਾਹਿਬ, ਸ਼ੁਰੂਆਤ ਮੈਂ ਤੁਹਾਡੇ ਤੋਂ ਕਰਨੀ ਚਾਹੁੰਦਾ ਕਿਉਂਕਿ ਬਿਆਨ ਅਜਿਹਾ ਦਿੱਤਾ ਗਿਆ ਜਿਸ ਕਰਕੇ ਰਾਜਾ ਵੜਿੰਗ ਨਾਲ ਉਹਨਾਂ ਦੇ ਵਿਰੋਧੀ ਤੜਿੰਗ ਹੋ ਰਹੇ ਆ ਔਰ ਇੱਕ ਤੋਂ ਬਾਅਦ ਇੱਕ ਕਮਿਸ਼ਨਾਂ ਦੇ ਵੱਲੋਂ ਨੋਟਿਸ ਲਏ ਜਾ ਰਹੇ ਆ। ਕਾਂਗਰਸ ਅੰਦਰ ਖਾਤੇ ਮਹਿਸੂਸ ਕਰ ਰਹੀ ਹੈ ਕਿ ਕੋਈ ਨਤੀਜਿਆਂ ਦੇ ਵੇਲੇ ਉਹਨਾਂ ਨੂੰ ਚੋਣਾਂ 'ਚ ਢਾਹ ਨਾ ਲੱਗ ਜਾਵੇ ਬਿਆਨ ਤੋਂ।
ਧਾਲੀਵਾਲ ਸਾਹਿਬ, ਸਭ ਤੋਂ ਪਹਿਲਾਂ ਤਾਂ ਮੈਂ ਇੱਕ ਚੀਜ਼ ਕਲੀਅਰ ਕਰ ਦੇਣੀ ਚਾਹੁੰਦਾ ਕਿ ਜੇ ਤੁਸੀਂ ਉੱਨੀ ਸੌ ਸੰਤਾਲੀ ਤੋਂ ਬਾਅਦ ਤੇ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਕਾਂਗਰਸ ਦਾ ਇਤਿਹਾਸ ਪੜ੍ਹੋ ਤੇ ਕਾਂਗਰਸ ਦਾ ਜੋ ਵਤੀਰਾ ਰਿਹਾ ਹੈਗਾ ਇਸ ਭਾਈਚਾਰੇ ਦੇ ਨਾਲ, ਉਹਦੇ ਬਾਰੇ ਜੇ ਧਿਆਨ ਨਾਲ ਵੇਖੋ ਤਾਂ ਜੋ ਵੀ ਇਸ ਦੇਸ਼ ਦੇ ਵਿੱਚ ਹੋਏ, ਭਾਵੇਂ ਉਹ ਐਟਰੋਸਿਟੀਜ਼ ਐਕਟ ਲਿਆਂਦਾ, ਭਾਵੇਂ ਰਾਈਟ ਐਜੂਕੇਸ਼ਨ ਐਕਟ ਲਿਆਂਦਾ ਜਿਹਦੇ ਮੁਤਾਬਕ ਫ੍ਰੀ ਐਜੂਕੇਸ਼ਨ ਦਿੱਤੀ ਗਈ, ਭਾਵੇਂ ਪੋਸਟ ਮੈਟ੍ਰਿਕ ਸਕਾਲਰਸ਼ਿਪ ਲਿਆਂਦਾ, ਭਾਵੇਂ ਰਾਈਟ ਟੂ ਫੂਡ ਲੈ ਕੇ ਆਂਦਾ, ਭਾਵੇਂ ਰਿਜ਼ਰਵੇਸ਼ਨ ਲੈ ਕੇ ਆਂਦੀ, ਭਾਵੇਂ ਰਿਜ਼ਰਵੇਸ਼ਨ ਪਾਰਲੀਮੈਂਟ ਅਸੈਂਬਲੀ ਤੋਂ, ਜੋ ਕੁਝ ਵੀ ਹੋਇਆ, ਸਪੈਸ਼ਲ ਕੰਪੋਨੈਂਟ ਪਲਾਨ ਪੰਦਰਾਂ ਪਰਸੈਂਟ ਦਾ ਹਿੱਸਾ ਹਰੇਕ ਹੈੱਡ ਦੇ ਵਿੱਚੋਂ ਜਿਹੜਾ ਉਹ ਸ਼ਡਿਊਲਡ ਕਾਸਟ ਕੰਪੋਨੈਂਟ ਦੇ ਵਿੱਚ ਜਾਂਦਾ ਹੈ।
ਹੂੰ ਜੀ ਜੀ
ਇਹ ਸਾਰਾ ਕੁਝ ਜਿਹੜਾ ਹੈਗਾ ਇਹ ਕਾਂਗਰਸ ਨੇ ਕੀਤਾ। ਕਾਂਗਰਸ ਕਦੀ ਦੋ ਗੱਲਾਂ ਦੇ ਉੱਤੇ ਕੰਪਰੋਮਾਈਜ਼ ਨਹੀਂ ਕਰਦੀ। ਕਾਂਗਰਸ ਉਹ ਪਾਰਟੀ ਹੈ ਤਾਂ ਦੇ ਵਿੱਚ ਬਲੀਵ ਕਰਦੀ ਹੈ ਜਾਤੀਵਾਦ ਦੇ ਵਿੱਚ, ਧਰਮਾਂ ਦੇ ਵਿੱਚ ਕਿਸੇ ਦੇ ਵਿੱਚ ਕਰਦੀ ਹੈ। ਇਹ ਸੈਕੂਲਰ ਪਾਰਟੀ ਹੈ, ਇਹ ਜਾਤਾਂ ਦੇ ਧਰਮਾਂ ਤੋਂ ਉੱਤੇ ਉੱਠ ਕੇ ਪਾਰਟੀ ਹੈ।
ਇਸ ਮੈਂ ਇਹ ਕਦੇ ਵੀ ਮੰਨਣ ਨੂੰ ਤਿਆਰ ਨਹੀਂ ਹੈ।
ਥੋੜੀ ਆਵਾਜ਼ ਕੱਟ ਰਹੀ ਹੈ ਕਿੰਗਰਾ ਸਾਹਿਬ, ਟੀਮ ਤੁਹਾਡੇ ਨਾਲ ਰਾਬਤਾ ਕਾਇਮ ਕਰੇਗੀ ਇਨ ਬਿਟਵੀਨ। ਮੈਂ ਜ਼ਰੂਰ ਇੱਥੇ ਆਮ ਆਦਮੀ ਪਾਰਟੀ ਦੇ ਰਾਜਨ ਅਮਰਦੀਪ ਹੋਰਾਂ ਤੋਂ ਜਾਣਨਾ ਚਾਹੁੰਦਾ ਕਿ ਜਿਵੇਂ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਸਾਨੂੰ ਤਾਂ ਕੁਝ ਕਰਨ ਦੀ ਲੋੜ ਹੀ ਨਹੀਂ ਪੈਂਦੀ, ਵਿਰੋਧੀਆਂ ਦੇ ਬਿਆਨ ਹੀ ਸਾਨੂੰ ਜਿੱਤ ਵੱਲ ਪਹੁੰਚਾ ਦੇਣਗੇ, ਕੀ ਤੁਹਾਨੂੰ ਇਹ ਲੱਗ ਰਿਹਾ ਵੀ ਕਾਂਗਰਸ ਨੂੰ ਇਹ ਬਿਆਨ ਜਿਹੜਾ ਹੈ ਉਹ ਭਾਰੀ ਪਏਗਾ, ਲੈ ਡੁੱਬੇਗਾ ਤੇ ਆਮ ਆਦਮੀ ਪਾਰਟੀ ਦੀ ਜਿੱਤ ਦਾ ਰਾਹ ਕਾਂਗਰਸ ਦੀ ਇਸ ਬਿਆਨਬਾਜ਼ੀ ਤੋਂ ਹੋ ਕੇ ਗੁਜ਼ਰਦਾ?
ਬਿਲਕੁਲ ਜੀ, ਕਿਉਂਕਿ ਦੇਖੋ ਰਾਜਾ ਵੜਿੰਗ ਜੀ ਬੁਖਲਾਏ ਹੋਏ ਆ ਕਾਫੀ ਟਾਈਮ ਤੋਂ ਤਰਨ ਤਾਰਨ ਦੇ ਇਲੈਕਸ਼ਨ ਨੂੰ ਲੈ ਕੇ, ਕਿ ਉਹਨਾਂ ਨੂੰ ਪਤਾ ਹੈ ਕਿ ਉਹਨਾਂ ਜਿੱਤ ਤਾਂ ਦੂਰ ਦੀ ਗੱਲ ਹੈ ਵੀ ਉਹਨਾਂ ਨੂੰ ਜ਼ਮਾਨਤ ਵੀ ਉਹਨਾਂ ਤੋਂ ਬਚਾ ਨਹੀਂ ਹੋਣੀਗੀ ਕਾਂਗਰਸ ਪਾਰਟੀ ਦੀ। ਇਸ ਲਈ ਉਹਨਾਂ ਨੇ ਜੋ ਇਹ ਬਿਆਨ ਦਿੱਤਾ, ਪਹਿਲਾਂ ਤੁਸੀਂ ਦੇਖਿਆ ਹੋਣਾ ਕੁਝ ਦਿਨ ਪਹਿਲਾਂ ਜਦੋਂ ਉਹਨਾਂ ਨੇ ਬਿਆਨ ਦਿੱਤਾ ਕਿ ਮੈਨੂੰ ਆਪਣਾ ਹਿੰਦੁਸਤਾਨ ਚਾਹੀਦਾ, ਸਾਨੂੰ ਖਾਲਿਸਤਾਨ ਨਹੀਂ ਚਾਹੀਦਾ, ਹਨਾ, ਇਹੋ ਜਿਹੇ ਅਰਾਜਕਤਾ ਫੈਲਾਉਣ ਵਾਲੇ ਬਿਆਨ। ਫਿਰ ਅੱਜ ਹੁਣ ਇਹ ਬਿਆਨ ਦੇਈ ਜਾਂਦੇ ਆ ਸਾਡੇ ਸਿੱਖਾਂ ਦੇ ਜਿਹੜੇ ਜਿਨ੍ਹਾਂ ਨੇ ਅਗਵਾਈ ਕੀਤੀ ਸਿੱਖ ਕੌਮ ਦੀ, ਐਡੇ ਵੱਡੇ ਇਨਸਾਨ ਸਰਦਾਰ ਬੂਟਾ ਸਿੰਘ ਜੀ, ਸਨਮਾਨਜਨਕ ਸਾਰੇ ਪੰਜਾਬ ਦੇ ਸਿੱਖਾਂ ਦੇ, ਜਿਨ੍ਹਾਂ ਦੇ ਪ੍ਰਤੀ ਇਹੋ ਜਿਹੀ ਭੱਦੀ ਸ਼ਬਦਾਵਲੀ ਯੂਜ਼ ਕਰਨਾ ਕਿ ਮਤਲਬ ਕਿ ਰੰਗ ਦਾ ਕਾਲਾ, ਹਾਂਜੀ, ਆਪਣਾ ਪੱਠੇ ਕੁਤਰਨ ਵਾਲਾ, ਜਿਹਨੂੰ ਅਸੀਂ ਗ੍ਰਹਿ ਮੰਤਰੀ ਬਣਾਇਆ। ਉਹ ਮੈਂ ਕਹਿੰਦਾ ਰਾਜਾ ਵੜਿੰਗ ਜੀ, ਥੋੜੀ ਮਾਨਸਿਕਤਾ ਤੁਹਾਡੀ ਜਿਹੜੀ ਖਰਾਬ ਹੋ ਚੁੱਕੀ ਹੈ, ਇਹਨੂੰ ਸੰਭਾਲੋ, ਕਿਸੇ ਡਾਕਟਰ ਨੂੰ ਦਿਖਾ ਲਓ। ਐਡਾ ਵੱਡਾ ਪੜ੍ਹਿਆ ਲਿਖਿਆ ਇਨਸਾਨ ਜਿਹੜਾ P H D doctor, post graduate, ਅੱਠ ਵਾਰ ਐਮਪੀ ਬਣਿਆ ਦੇਸ਼ ਦਾ, ਹਾਂਜੀ, ਯੂਨੀਅਨ ਮਿਨਿਸਟਰ ਰਿਹਾ, ਕੈਬਨਿਟ ਮਿਨਿਸਟਰ ਰਹੇ, ਐਸਸੀ ਕਮਿਸ਼ਨ ਦੇ ਚੇਅਰਮੈਨ ਰਹੇ, ਜਰਨਲਿਸਟ ਰਹੇ, ਜਿਨ੍ਹਾਂ ਨੇ ਇੰਨੇ ਇੰਨੇ ਆਰਟੀਕਲ ਰੱਖੇ ਸਿੱਖਾਂ ਦੇ ਉੱਤੇ, ਤੇ ਮਤਲਬ ਕਿ ਇਹੋ ਜਿਹੇ ਇਨਸਾਨ ਦੇ ਪ੍ਰਤੀ ਤੂੰ ਇਹ ਬੋਲ ਰਿਹਾ। ਰਾਜਾ ਵੜਿੰਗ ਜੀ I think ਦਸਵੀਂ ਪਾਸ ਹੈ ਕਿ ਇੱਕ ਦਸਵੀਂ ਪਾਸ ਇਨਸਾਨ ਦੀ ਸ਼ਬਦਾਵਲੀ ਇਹੋ ਜਿਹੀ ਹੋ ਸਕਦੀ ਹੈ, ਸੋਚ ਇਹੋ ਜਿਹੀ ਹੋ ਸਕਦੀ ਹੈ। ਤੇ ਕਾਂਗਰਸ ਦੇ ਜਿਹੜੇ ਵੱਡੇ ਵੱਡੇ ਲੀਡਰ ਹੁਣ ਤੱਕ ਐਸਸੀ ਸਮਾਜ ਦੇ ਅਗੇਂਸਟ ਇੰਨੇ ਇੰਨੇ ਗੰਦੇ ਬਿਆਨ ਜਿਹੜੇ ਦਿੰਦੇ ਰਹੇ ਹੈ, ਉਹਨੂੰ ਲੈ ਕੇ ਅੱਜ ਵਾਲਮੀਕੀ ਜਿਹੜੀ ਮਜ਼੍ਹਬੀ ਸਿੱਖ ਭਾਈਚਾਰੇ ਦੇ ਵਿੱਚ ਬਹੁਤ ਜ਼ਿਆਦਾ ਨਿਰਾਸ਼ਤਾ ਹੈ, ਕਿਉਂਕਿ ਸਾਡੇ ਜਿਹੜੇ ਸਿੱਖ ਗੁਰੂ ਸਾਹਿਬਾਨਾਂ ਨੇ ਤਾਂ ਸਾਨੂੰ ਏਕਤਾ ਦਿੱਤੀ ਸੀ, ਭਾਈਚਾਰਕ ਸਾਂਝ ਵਧਾਈ ਸੀ ਊਚ ਨੀਚ ਖਤਮ ਕਰਕੇ, ਹਨਾ। ਗੁਰੂ ਸਾਹਿਬ ਨੇ ਮਤਲਬ ਕਿ ਰੰਗਰੇਟਾ ਗੁਰੂ ਕਾ ਬੇਟਾ ਆਪਣਾ ਜੱਫੀ ਪਾ ਕੇ ਆਪਣੇ ਗਲ ਨਾਲ ਲਾਇਆ ਸੀਗਾ ਭਾਈ ਜੈਤਾ ਜੀ ਨੂੰ, ਤੇ ਉਹਨਾਂ ਨੂੰ ਸੋਲਾਂ ਸੌ ਨੜਿਨਵੇਂ ਨੂੰ ਵਿਸਾਖੀ ਦੇ ਉੱਤੇ ਭਾਈ ਜੀ ਆਪਣਾ ਭਾਈ ਜੀਵਨ ਸਿੰਘ ਜੀ ਦਾ ਨਾਮ ਦਿੱਤਾ ਗਿਆ ਸੀ, ਹਨਾ। ਤੇ ਵੀ ਇੰਨੇ ਪੰਜ ਪਿਆਰੇ ਸਾਜੇ, ਇਹ ਰਾਜਾ ਵੜਿੰਗ ਜੀ ਇਹੋ ਜਿਹੀਆਂ ਗੱਲਾਂ ਕਰਕੇ ਸਾਡੇ ਭਾਈਚਾਰੇ 'ਚ
ਪਰ ਰਾਜਾ ਵੜਿੰਗ ਇਹ ਕਹਿ ਰਹੇ ਆ ਅਮਰਦੀਪ ਜੀ, ਕਹਿੰਦੇ ਵੀ ਮਤਲਬ ਕਾਂਗਰਸ ਨੇ ਮਤਲਬ ਬਹੁਤ ਗਰਾਊਂਡ ਲੈਵਲ ਤੋਂ ਉੱਠੇ ਹੋਏ ਲੀਡਰਾਂ ਨੂੰ ਗਲ ਨਾਲ ਲਾਇਆ, ਨਾ ਕਿ ਉਹਨਾਂ ਦਾ ਕੋਈ ਮਕਸਦ ਡਿਫੇਮ ਕਰਨ ਦਾ ਸੀ, ਬਲਕਿ ਉਹ ਦੱਸ ਰਹੇ ਆ ਕਿ ਉਹਨਾਂ ਨੂੰ ਕਾਂਗਰਸ ਰਜੀਮ ਦੇ ਵਿੱਚ ਫੇਮ ਮਿਲੇ।
ਤੁਹਾਡੇ ਦੇਖੋ ਜੀ ਇੱਥੋਂ ਹੀ ਪਤਾ ਹੈ, ਦੇਖੋ ਜੀ ਇੱਥੋਂ ਹੀ ਪਤਾ ਲੱਗਾ, ਤੁਸੀਂ ਪਹਿਲਾਂ ਹੀ ਬਿਆਨ ਸੁਣਾ ਕੇ ਹਟੇ ਹੋ ਨਾ।
ਹੂੰ
ਇਹ ਗੱਲ ਕਹਿਣੀ ਕਿਤੇ ਤਾਂ ਉਹਨਾਂ ਦੀ ਯੋਗਤਾਵਾਂ ਸੁਣਾਉਣੀਆਂ ਕਿ ਉਹਨਾਂ ਨੂੰ ਇਹ ਕਹਿਣਾ ਕਾਲੇ ਰੰਗ ਦਾ ਪੱਠੇ ਕੁਤਰਨਾ।
ਅੱਛਾ, ਇੱਕ ਅਮਰਦੀਪ ਜੀ ਤੁਸੀਂ
ਮੈਂ ਤਾਂ ਹੈਰਾਨ ਆ, ਉਹਨਾਂ ਦੀ ਜਿਹੜੀ ਯੋਗਤਾ, ਉਹਨਾਂ ਦੇ ਉਹਨਾਂ ਦੇ ਜਿਹੜੇ ਕੰਪੈਰੀਜ਼ਨ ਹੈ ਮਿਲਦੇ ਹੀ ਨਹੀਂ ਉਹਨਾਂ ਨਾਲ, ਸਰਦਾਰ ਬੂਟਾ ਸਿੰਘ ਜੀ ਨਾਲ।
ਹੂੰ
ਉਹ ਐਡੇ ਮਹਾਨ ਇਨਸਾਨ ਸਿੱਖ ਸੀਗੇ, ਹਾਂਜੀ।
ਹੂੰ ਅਮਰਦੀਪ ਜੀ ਅਮਰਦੀਪ ਜੀ ਦਿਲ ਤੇ ਹੱਥ ਰੱਖ ਕੇ ਦੱਸਿਓ, ਤੁਸੀਂ ਪਹਿਲਾਂ ਬੂਟਾ ਸਿੰਘ ਹੋਰਾਂ ਬਾਰੇ ਸੁਣਿਆ ਸੀ?
ਤੇ ਇਹਨਾਂ ਦੀ ਮਾਨਸਿਕਤਾ ਕਿੱਥੇ ਹੈ?
ਤੁਸੀਂ ਉਹਨਾਂ ਨੂੰ ਜਾਣਦੇ ਸੀ ਉਹਨਾਂ ਬਾਰੇ?
ਬਿਲਕੁਲ ਜੀ ਬਿਲਕੁਲ, ਮੈਂ ਜਾਣਦਾ ਸੀਗਾ ਬੂਟਾ ਸਿੰਘ ਜੀ। ਸਾਡੇ ਮੈਂ ਆਪਣਾ ਗੋਨਿਆਣਾ ਤੋਂ ਗੋਨਿਆਣਾ ਤੇ ਬਿਲੋਂਗ ਕਰਦਾ, ਸਾਡੇ ਭਾਈ ਜਗਤਾ ਜੀ ਟਿਕਾਣਾ, ਭਾਈ ਜਗਤਾ ਜੀ ਤੇ ਹਮੇਸ਼ਾ ਹੀ ਸਰਦਾਰ ਬੂਟਾ ਸਿੰਘ ਜੀ ਆਪਣਾ ਮਹੰਤ ਤੀਰਥ ਸਿੰਘ ਜੀ ਕੋਲ ਆਉਂਦੇ ਹੁੰਦੇ ਸੀ ਉਹਨਾਂ ਦੇ ਆਸ਼ੀਰਵਾਦ ਲੈਣ ਲਈ, ਤੇ ਅਸੀਂ ਜਦੋਂ ਛੋਟੇ ਛੋਟੇ ਹੁੰਦੇ ਸੀ, ਮੈਂ ਦੇਖਦਾ ਸੀ ਡੇਰੇ ਦੇ ਵਿੱਚ, ਤੇ ਅਸੀਂ ਉੱਥੇ ਹੁੰਦੇ ਸੀ, ਬੂਟਾ ਸਿੰਘ ਜੀ ਆਉਂਦੇ ਸੀ ਹਮੇਸ਼ਾ ਹੀ।
ਕਿਉਂਕਿ ਹੂੰ ਅੱਛਾ, ਤੁਸੀਂ ਤੁਸੀਂ ਕਹਿੰਦੇ ਕਹਿੰਦੇ ਵੀ ਬਿਲਕੁਲ ਸਾਡੀ ਜਿੱਤ ਦਾ ਰਾਹ ਇੱਥੋਂ ਹੋ ਕੇ ਨਿਕਲੇਗਾ, ਸਰਕਾਰ ਦੀ ਆਪਣੀ ਕਪੈਸਿਟੀ, ਕੈਪੇਬਿਲਿਟੀ, ਸਟਰੈਂਥ ਨਹੀਂ ਕੋਈ ਕੰਮ ਕਰੇਗੀ ਵੀ ਇਹ ਬਿਆਨ ਦਿੱਤਾ ਹੋਇਆ ਹੀ ਤੁਹਾਨੂੰ ਪਾਰ ਲਾਏਗਾ?
ਅਸੀਂ ਤਾਂ ਜਿੱਤੇ ਪਏ ਆ ਜੀ। ਨਹੀਂ ਨਹੀਂ ਨਹੀਂ, ਦੇਖੋ ਅਸੀਂ ਨਹੀਂ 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 ਦੇਖੋ ਜੀ, ਇਹ ਤਾਂ ਉਹਨਾਂ ਦੀ ਮਾਨਸਿਕਤਾ ਦਿਖਾਉਂਦੀ ਹੈ ਕਾਂਗਰਸੀਆਂ ਦੀ। ਰਾਜਾ ਵੜਿੰਗ ਜੋ ਇਹਨਾਂ ਨੇ ਪੰਜਾਬ ਦਾ ਪੰਜਾਬ ਕਾਂਗਰਸ ਦਾ ਪ੍ਰਧਾਨ ਲਾਇਆ ਹੋਇਆ, ਜਿਹਨੂੰ ਆਪਣੀ ਪ੍ਰਧਾਨ ਦੀ ਖੁਸ਼ਦੀ ਦੇਖ ਕੇ ਦਿਨ ਬ ਦਿਨ ਇਹੋ ਜਿਹੇ ਬਿਆਨ ਦੇਖ ਰਿਹਾ ਵੀ ਰਾਜਾ ਵੜਿੰਗ ਹੈ ਜਿਹੜਾ ਜਿਉਂਦਾ ਹੈ।
ਹੂੰ
ਇਹ ਦੱਸਣਾ ਚਾਹੁੰਦੇ ਆ, ਪਤਾ ਕਾਂਗਰਸ ਦੀ ਕੋਈ ਹਵਾ ਹੈ ਨਹੀਂ ਤਰਨਤਾਰਨ 'ਚ, ਕੋਈ ਨਾਮ ਨਹੀਂ।
ਹੂੰ
ਤੀਜੇ ਤੀਜੇ ਦਿਨ ਇਹੋ ਜਿਹਾ ਬਿਆਨ ਦੇ ਦਿਓ ਕਿ ਰਾਜਾ ਵੜਿੰਗ ਰਾਜਾ ਵੜਿੰਗ ਹੋ ਜੇ, ਫਿਰ ਐਂਡ ਮੂਮੈਂਟ ਤੇ ਮਾਫੀ ਮੰਗ ਲਿਓ।
ਠੀਕ ਹੈ, ਮੈਂ ਮੈਂ ਚੰਨੀ ਸਾਹਿਬ ਤੋਂ ਚੰਨੀ ਸਾਹਿਬ ਤੋਂ ਇੱਕ ਵਾਰੀ ਜ਼ਰੂਰ।
ਹੁਣ ਅਸੀਂ ਤਾਂ ਜਿੱਤੇ ਪਏ ਆ, ਸਾਡੀ ਜਿੱਤ ਤਾਂ ਸਾਡੀ ਜਿੱਤ ਤਾਂ ਤੈਅ ਹੈ ਜੀ ਤਰਨਤਾਰਨ ਦੇ ਵਿੱਚ।
ਠੀਕ ਹੈ, ਤੁਹਾਡੀ ਵੀ ਤੈਅ ਹੈ, ਬੀਜੇਪੀ ਕਹਿੰਦੀ ਸਾਡੀ ਤੈਅ ਹੈ, ਪੰਥਕ ਵਾਲੇ ਕਹਿੰਦੇ ਸਾਡੀ ਤੈਅ ਹੈ, ਕਾਂਗਰਸ ਦੀ ਆਪਣੀ ਤੈਅ ਹੈ।
ਸਾਢੇ ਤਿੰਨ ਸਾਲ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਕੰਮਾਂ ਤੋਂ ਮੁੱਖ ਮੰਤਰੀ
ਹੁਣ ਇੱਕ ਮਿੰਟ ਦੇ ਲਈ ਅਮਰਦੀਪ ਜੀ, ਚੰਨੀ ਸਾਹਿਬ ਨੂੰ ਮੌਕਾ ਦੇਣਾ, ਜੇ ਤੁਹਾਡੀ ਸਰਕਾਰ ਹੈ ਤੇ ਮੁਲਕ ਦੇ ਵਿੱਚ ਉਹਨਾਂ ਦੀ ਵੀ ਸਰਕਾਰ ਹੈ, ਥੋੜਾ ਜਿਹਾ ਫਰਜ਼ ਬਣਦਾ ਕਿ ਉਹਨਾਂ ਨੂੰ ਵੀ ਆਪਾਂ ਚਰਚਾ ਦੇ ਵਿੱਚ ਨਾਲ ਜੋੜ ਕੇ ਚੱਲੀਏ।
ਬੀਜੇਪੀ। ਹਾਂਜੀ।
ਇਕਬਾਲ ਜੀ, ਗੱਲ ਇਹ ਹੈ ਕਿ ਇਹਨਾਂ ਨੇ ਤਾਂ ਇਕਬਾਲ ਕਰ ਲਿਆ ਕਿ ਜਿੱਤ ਇਹਨਾਂ ਦੀ ਹੋਣੀ ਹੈ, ਬੀਜੇਪੀ ਕੀ ਇਕਬਾਲ ਕਰਦੀ ਹੈ ਇਸ ਦਿੱਤੇ ਹੋਏ ਬਿਆਨ ਤੋਂ ਬਾਅਦ, ਕਿਹਨੂੰ ਢਾਹ ਲੱਗੇਗੀ? ਕਿਉਂਕਿ ਕਹਾਵਤ ਬੜੀ ਮਕਬੂਲ ਹੈ ਇਕਬਾਲ ਜੀ, ਉਹ ਇਹ ਹੈ ਕਿ ਜ਼ਬਾਨ ਕਹਿੰਦੀ ਤੂੰ ਮੈਨੂੰ ਮੂੰਹੋਂ ਕੱਢ ਤੇ ਮੈਂ ਤੈਨੂੰ ਸ਼ਹਿਰੋਂ ਕਢਾਵਾਂ। ਕੌਣ ਕਿਹਨੂੰ ਕਿੱਥੇ ਕਢਾਏਗਾ ਤੇ ਕਿੱਥੇ ਖੜਾਏਗਾ?
ਬਿਲਕੁਲ ਧਾਲੀਵਾਲ ਸਾਹਿਬ, ਜਿਹੜੀ ਤੁਸੀਂ ਕਹਾਵਤ ਦੱਸੀ ਹੈ ਬਿਲਕੁਲ ਇਹ ਠੀਕ ਹੈ। ਹਮੇਸ਼ਾ ਹੀ ਇਹ ਬੜੀਆਂ ਲੰਬੀਆਂ ਸਦੀਆਂ ਦੇ ਨਿਚੋੜ ਹੁੰਦੇ ਨੇ ਜਿਹੜੀਆਂ ਕਹਾਵਤਾਂ ਹੁੰਦੀਆਂ ਨੇ ਗੱਲ ਇਹ।
ਹੂੰ
ਪਰ ਅੱਜ ਜੋ ਆਪਾਂ ਇਸ਼ੂ ਤੇ ਗੱਲ ਕਰ ਰਹੇ ਹਾਂ, ਜੋ ਰਾਜਾ ਵੜਿੰਗ ਜੀ ਨੇ ਬਿਆਨ ਦਿੱਤਾ ਹੈ, ਉਹ ਮੈਂ ਸਮਝਦਾ ਇੱਕ ਵਿਸ਼ੇਸ਼ ਭਾਈਚਾਰੇ ਦਾ ਅਪਮਾਨ ਨਹੀਂ ਹੈ, ਉਹ ਸਮੁੱਚੀ ਸਿੱਖ ਕੌਮ ਦਾ ਉਹ ਅਪਮਾਨ ਹੈ, ਕਿਉਂਕਿ ਸਿੱਖ ਧਰਮ 'ਚ ਜਾਤ ਪਾਤ ਨੂੰ ਕੋਈ ਮਾਨਤਾ ਨਹੀਂ ਹੈਗੀ ਤੇ ਚਾਹੇ ਉਹਨਾਂ ਨੇ ਕੁਝ ਵੀ ਲਫ਼ਜ਼ ਵਰਤੇ ਹੋ, ਉਹ ਜੇ ਇੱਕ ਸਿੱਖ ਬਾਰੇ ਕਹਿੰਦੇ ਆ ਤਾਂ ਉਹ ਸਾਰਿਆਂ ਤੇ ਲਾਗੂ ਹੁੰਦਾ।
ਹੂੰ
ਹੁਣ ਗੱਲ ਇਹ ਵੀ ਜਿਹੜੇ ਰਾਜਾ ਵੜਿੰਗ ਨੇ, ਇਹ ਹੁਣ ਜਿਹੜੀ ਕਾਂਗਰਸ ਪਾਰਟੀ ਹੈ, ਇਹ ਇਹਨਾਂ ਦੀ ਸੋਚ ਜ਼ਾਹਰ ਕਰਦੀ ਹੈ ਵੀ ਜਿਹੜੇ ਬੰਦੇ ਨੂੰ ਪ੍ਰਧਾਨ ਬਣਾਇਆ ਹੈ, ਜੋ ਕਹਿੰਦਾ ਤੇ ਕਰਦਾ ਹੈ, ਤੇ ਉਹ ਪਾਰਟੀ ਉਹਦੀ ਪਿੱਠ ਤੇ ਖੜਦੀ ਹੈ, ਉਹਨੂੰ ਡਿਫੈਂਡ ਕਰਨ ਦੀ ਕੋਸ਼ਿਸ਼ ਕਰਦੀ ਹੈ, ਚਾਹੇ ਉਹ ਸਪਸ਼ਟੀਕਰਨ ਦੇ ਰਹੇ ਨੇ।
ਹੂੰ
ਪਰ ਇਹਨਾਂ ਦੇ ਪ੍ਰਵਕਤਾ ਜਿੰਨੇ ਮੇਰੀ ਤਿੰਨ ਚਾਰ ਜਗ੍ਹਾ ਤੇ ਡਿਬੇਟ ਹੋਈ ਹੈ, ਉਹ ਕਿਸੇ ਨਾ ਕਿਸੇ ਢੰਗ ਨਾਲ ਉਹਨੂੰ ਡਿਫੈਂਡ ਕਰਨ ਦੀ ਕੋਸ਼ਿਸ਼ ਕਰਦੇ ਨੇ, ਜਦ ਕਿ ਰਾਜਾ ਵੜਿੰਗ ਦੀ ਇਹ ਕੋਈ ਪਹਿਲੀ ਕੰਟਰੋਵਰਸ਼ੀਅਲ ਸਟੇਟਮੈਂਟ ਨਹੀਂ ਹੈਗੀ। ਇਸ ਤੋਂ ਪਹਿਲਾਂ ਕਈ ਸਟੇਟਮੈਂਟਾਂ ਹੈਗੀਆਂ ਨੇ ਜਿਹੜੀਆਂ ਮੈਂ ਤੁਹਾਨੂੰ ਇੱਥੇ ਮੈਂ ਦੱਸਦਾ। ਇਹਨਾਂ ਨੇ ਇੱਕ ਸਟੇਟਮੈਂਟ ਦਿੱਤੀ ਜਿੱਥੇ ਭੁੱਕੀ ਤੇ ਅਫੀਮ ਦੀ ਖੇਤੀ ਹੋਣੀ ਚਾਹੀਦੀ ਹੈ, ਉਹ ਵਿਕਣੀ ਚਾਹੀਦੀ ਹੈ, ਇਹ ਨਸ਼ਾ ਠੀਕ ਹੈ, ਦੂਜਾ ਨਸ਼ਾ ਮਾੜਾ ਹੈ।
ਹੂੰ
ਇਸ ਤੋਂ ਬਾਅਦ ਫਿਰ ਇਹਨਾਂ ਨੇ ਖਾਲਿਸਤਾਨ ਬਾਰੇ ਕਿਹਾ। ਫਿਰ ਉਸ ਤੋਂ ਬਾਅਦ ਇਹਨਾਂ ਨੇ ਆਪਣੀ ਪਾਰਟੀ ਦੀ ਨਾਲ ਸਮਝੌਤਾ ਸੀ ਕਾਂਗਰਸ ਨਾਲ, ਉਦੋਂ ਇਹਨਾਂ ਨੇ ਕਾਂਗਰਸ ਦਾ ਆਮ ਆਦਮੀ ਪਾਰਟੀ ਦਾ ਸਮਝੌਤਾ ਸੀ, ਉਦੋਂ ਇਹ ਕਿਹਾ ਜੀ ਅਰਵਿੰਦ ਕੇਜਰੀਵਾਲ ਨੂੰ ਅਸਤੀਫਾ ਦੇ ਦੇਣਾ ਚਾਹੀਦਾ। ਤੇ ਇਹ ਜਿਹੀਆਂ ਗੱਲਾਂ ਜਿਹੜੀਆਂ ਨੇ, ਇਹ ਇੱਕ ਇਸ ਤਰ੍ਹਾਂ ਦੀ ਪੋਜੀਸ਼ਨ ਹੋ ਗਈ ਹੈ ਕਿ ਜਿਵੇਂ ਕੋਈ ਮਿਸਗਾਈਡਡ ਮਿਸਾਈਲ ਹੁੰਦੀ ਹੈ ਉਹ ਕਰਦੀ ਹੈ। ਪਰ ਮੈਨੂੰ ਇੱਥੇ ਸ਼ੱਕ ਹੋਰ ਹੈ, ਮੈਨੂੰ ਸ਼ੱਕ ਇਹ ਹੈ ਵੀ ਜਿਹੜੀ ਭਗਵੰਤ ਮਾਨ ਜੀ ਨੇ ਵਿਧਾਨ ਸਭਾ 'ਚ ਜੋ ਸਟੇਟਮੈਂਟ ਦਿੱਤੀ ਸੀ, ਰਾਜਾ ਵੜਿੰਗ ਜੀ ਨੂੰ ਬਹੁਤ ਧਮਕੀ ਦਿੱਤੀ ਸੀ ਵੀ ਤੂੰ ਚੁੱਪ ਕਰ ਜਾ, ਨਹੀਂ ਤਾਂ ਤੇਰਾ ਨੰਬਰ ਆਜੂ, ਤੇਰੀਆਂ ਮੇਰੀਆਂ ਉਹ ਫਾਈਲਾਂ ਪਈਆਂ ਨੇ।
ਹੂੰ
ਮੈਨੂੰ ਇਹ ਲੱਗਦਾ ਵੀ ਇਹ ਜਿਹੜੀ ਇਹ ਕੋਈ ਕਹਾਣੀ ਉਹ ਹੈ, ਉਹਦੇ ਕਰਕੇ ਜਿਹੜੇ ਪ੍ਰਧਾਨ ਸਾਹਿਬ ਨੇ ਕਿਸੇ ਡਰ 'ਚ ਤਾਂ ਨਹੀਂ ਇਹੋ ਜਿਹੇ ਬਿਆਨ ਦੇ ਰਹੇ ਵੀ ਕਿਤੇ ਵੀ ਆਮ ਆਦਮੀ ਪਾਰਟੀ ਨੂੰ ਫਾਇਦਾ ਪਹੁੰਚਾਉਣ ਦੀ ਕੋਸ਼ਿਸ਼।
ਤੁਹਾਡਾ ਕਹਿਣ ਤੋਂ ਭਾਵ ਹੈ ਕਿ ਆਮ ਆਦਮੀ ਪਾਰਟੀ ਕਾਂਗਰਸ ਫਿਕਸਡ ਮੈਚ ਖੇਡ ਰਹੀ ਹੈ ਖੇਡ ਰਹੀ ਹੈ ਤਰਨਤਾਰਨ 'ਚ?
ਇਹ ਇਹ ਚੀਜ਼ ਤੋਂ ਲੱਗਦਾ। ਦੇਖੋ ਦੇਖੋ ਧਾਲੀਵਾਲ ਸਾਹਿਬ, ਬੜੀ ਅਚਰਜ ਵਾਲੀ ਗੱਲ ਹੈ, ਮੁੱਖ ਮੰਤਰੀ ਵਿਧਾਨ ਸਭਾ 'ਚ ਚੈਲੰਜ ਕਰਦਾ ਮੈਂ ਤੇਰੀਆਂ ਫਾਈਲਾਂ ਖੋਲੂੰਗਾ, ਮੇਰੇ ਕੋਲ ਫਾਈਲਾਂ ਪਈਆਂ ਨੇ।
ਹੂੰ ਹੂੰ
ਉਹ ਪਾਰਟਿਕੂਲਰ ਇਸ਼ੂ ਦਾ ਨਾਂ ਲੈਂਦਾ, ਬੱਸਾਂ ਦੇ ਨਾਂ ਲੈਂਦੇ ਆ, ਬੱਸਾਂ ਦੀਆਂ ਬਾਡੀਆਂ ਦੀ ਗੱਲ ਕਰਦੇ ਆ, ਉਹ 'ਚ ਕਰਪਸ਼ਨ ਦੀ ਗੱਲ ਕਰਦੇ ਆ, ਮੁੜ ਕੇ ਉਹ ਤੇ ਕੋਈ ਕਾਰਵਾਈ ਨਹੀਂ ਹੁੰਦੀ। ਤੇ ਅੱਜ ਰਾਜਾ ਵੜਿੰਗ ਦਾ ਜਿਹੜਾ ਬਿਆਨ ਹੈ ਉਹ ਕਲੀਅਰ ਕੱਟ
ਹੋ ਸਕਦਾ ਚੰਨੀ ਸਾਹਿਬ ਉੱਥੇ ਤਾਲਾ ਵੱਡਾ ਲੱਗ ਗਿਆ ਹੋਵੇ ਉਸ ਕਮਰੇ ਨੂੰ, ਉਹ ਕਮਰਾ ਖੁੱਲ੍ਹ ਨਾ ਰਿਹਾ ਹੋਵੇ, ਉਹਦੀ ਚਾਬੀ ਬਣਵਾਉਣ ਦੀ ਕੋਸ਼ਿਸ਼ ਕਰ ਰਹੇ ਹੋਣ।
ਨਹੀਂ, ਉਹ ਤਾਂ ਹੁਣ ਉਹਨਾਂ ਨੇ ਦੇਖਣਾ ਨਾ, ਜਦੋਂ ਇੱਕ ਮੁੱਖ ਮੰਤਰੀ ਐਡਾ ਬਿਆਨ ਦਿੰਦੇ ਨੇ, ਵਿਧਾਨ ਸਭਾ ਬਿਆਨ ਦਿੰਦੇ ਨੇ, ਸ਼ਰੇਆਮ ਕਹਿੰਦੇ ਨੇ ਮੇਰੇ ਕੋਲ ਫਾਈਲਾਂ ਪਈਆਂ ਨੇ, ਮੈਂ ਤੇ ਕਾਰਵਾਈ ਕਰੂੰਗਾ, ਤੂੰ ਚੁੱਪ ਕਰ ਜਾਣੀ, ਮੈਂ ਤੈਨੂੰ ਉਹ ਕਰ ਦੂੰਗਾ।
ਅਮਰਦੀਪ ਜੀ ਤੋਂ ਜਵਾਬ ਲੈਣਾ ਇਸ ਗੱਲ ਦਾ। ਅਮਰਦੀਪ ਜੀ, ਇਹ ਗੱਲਾਂ ਸਿਰਫ ਡਰਾਬੇ ਨੇ, ਇਹ ਧਮਕੀਆਂ ਦੇਣ ਵਾਸਤੇ ਨੇ, ਵਾਹਵਾ ਖੱਟਣ ਵਾਸਤੇ ਨੇ, ਜਾਂ ਵਾਕਿਆ ਹੀ ਜਿਵੇਂ ਚੰਨੀ ਸਾਹਿਬ ਕਹਿ ਰਹੇ ਨੇ ਫਿਕਸਡ ਮੈਚ ਖੇਡਿਆ ਜਾ ਰਿਹਾ ਹੈ, ਇਹ ਗਿਵ ਐਂਡ ਟੇਕ ਦੇ ਫਾਰਮੂਲੇ ਨਾਲ ਚੱਲ ਰਿਹਾ, ਕਿਸੇ ਨੂੰ ਕੋਈ ਸੀਟ ਕਢਵਾ ਦਿਓ, ਕਿਸੇ ਨੂੰ ਕੋਈ ਕਢਵਾ ਦਿਓ?
ਅੱਜ ਉਹ ਤੇ ਕੋਈ ਕਾਰਵਾਈ ਨਹੀਂ ਹੁੰਦੀ ਤੇ ਰਾਜਾ ਵੜਿੰਗ ਉਹ ਬੋਲੀ ਬੋਲ ਰਹੇ ਨੇ।
ਨਾ ਤਾਂ ਅਸੀਂ ਕਦੇ ਕਾਂਗਰਸ ਨੂੰ ਕੋਈ ਸੀਟ ਕਢਾਈ ਹੈ ਜੀ ਤੇ ਨਾ ਕਢਾਉਣੀ ਹੈ।
ਹੂੰ
ਸਾਡਾ ਕਿਸੇ ਕਾਂਗਰਸ ਨਾਲ, ਬੀਜੇਪੀ ਨਾਲ ਕੋਈ ਸਾਡਾ ਸਮਝੌਤਾ ਨਾ ਅਜੇ ਤੱਕ ਹੋਇਆ ਨਾ ਹੋਣਾ। ਮੈਂ ਚੰਨੀ ਜੀ ਨੂੰ ਕਹਿ ਦੇਣਾ ਚਾਹੁੰਦਾ ਵੀ ਇਹਦਾ ਮਤਲਬ ਚੰਨੀ ਜੀ ਨੇ ਬੀਜੇਪੀ ਦੀ ਹਾਰ ਮੰਨ ਚੁੱਕੇ ਆ। ਉਹ ਜੋ ਇਹ ਕਹਿ ਰਹੇ ਹੈ ਕਿ ਇਹਨਾਂ ਦਾ ਸਮਝੌਤਾ ਜਿੱਤਣਗੇ, ਕਿਉਂ?
ਭਾਈ ਸਾਹਿਬ ਤੁਸੀਂ ਤੁਸੀਂ ਪਲੀਜ਼ ਮੈਨੂੰ ਟਾਈਮ ਦਿਓ ਜੀ, ਗਲਤ ਬੋਲ ਰਹੇ ਨੇ,
ਜੇ ਮੰਨ ਲੈ ਜੇ ਉਹਨਾਂ ਦੇ ਇਹ ਬਿਆਨ ਦੇ ਨਾਲ, ਇੱਕ ਮਿੰਟ, ਜੇ ਉਹਨਾਂ ਦੇ ਬਿਆਨ ਦੇ ਨਾਲ ਆਮ ਆਦਮੀ ਪਾਰਟੀ ਨੂੰ ਫਾਇਦਾ ਹੁੰਦਾ ਤਾਂ ਕੀ ਬੀਜੇਪੀ ਨੂੰ ਫਾਇਦਾ ਨਹੀਂ ਹੋ ਸਕਦਾ? ਬੀਜੇਪੀ ਦੀ ਵੋਟ ਹੀ ਹੈ ਨਹੀਂ ਜੀ ਤਰਨ ਤਾਰਨ ਦੇ ਵਿੱਚ।
ਹੂੰ
ਬੀਜੇਪੀ ਤਾਂ ਬੇਵਜ੍ਹਾ ਐਵੇਂ ਹਵਾ 'ਚ ਫੈਰ ਮਾਰਨ ਲੱਗੀ ਹੋਈ ਹੈ। ਇਹ ਤੋਂ ਸਾਫ਼ ਪਤਾ ਕਿ ਬੀਜੇਪੀ ਆਪਦੇ ਹਥਿਆਰ ਸੁੱਟ ਚੁੱਕੀ ਹੈ, ਜਿਹੜਾ ਆਮ ਆਦਮੀ ਪਾਰਟੀ ਤੇ ਇਹੋ ਜਿਹੇ ਇਹੋ ਜਿਹੀਆਂ ਗੱਲਾਂ ਕਰਕੇ ਇਹੋ ਜਿਹੇ ਤੋਹਮਤਾਂ ਲਾ ਰਹੀ ਹੈ।
ਸਾਡੀ ਫਿਕਰ ਛੱਡੋ।
ਆਮ ਆਦਮੀ ਪਾਰਟੀ ਪਹਿਲਾਂ ਤੋਂ ਜਿੱਤੀ ਪਈ ਹੈ, ਲੋਕ ਐਡੇ ਤਰਾਹੀ ਤਰਾਹੀ ਕਰ ਰਹੇ ਹੈ ਬੀਜੇਪੀ ਦੇ ਰਾਜ ਦਿੱਲੀ ਦੇ ਵਿੱਚ, ਤੇ ਹੁਣ ਤਰਨ ਤਾਰਨ ਦੇ ਵਿੱਚ ਲੋਕ ਇੰਨੇ ਖੁਸ਼ ਹੈ ਸਾਢੇ ਤਿੰਨ ਸਾਲ ਦੇ ਭਗਵੰਤ ਮਾਨ ਜੀ ਦੇ ਕਾਰਜਕਾਲ ਤੋਂ। ਉਹ ਤਾਂ ਗਿਆਰਾਂ ਤਰੀਕ ਦੀ ਉਡੀਕ 'ਚ ਹੈ ਵੀ ਗਿਆਰਾਂ ਕਦੋਂ ਆਵੇ ਤੇ ਅਸੀਂ ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਕੇ ਤੇ ਭਾਰੀ ਬਹੁਮਤ ਨਾਲ ਜਿਤਾਈਏ।
ਜੀ। ਕਿੰਗਰਾ ਸਾਹਿਬ ਇੱਕ ਵਾਰੀ ਸਾਡੇ ਨਾਲ ਜੁੜ ਚੁੱਕਿਆ। ਚੰਨੀ ਸਾਹਿਬ ਦਾ ਇੱਥੇ ਇਲਜ਼ਾਮ ਹੈ ਕਿ ਮੁੱਖ ਮੰਤਰੀ ਸਾਹਿਬ ਧਮਕੀ ਤਾਂ ਦਿੰਦੇ ਆ ਰਾਜਾ ਵੜਿੰਗ ਹੋਰਾਂ ਨੂੰ ਔਨ ਫਲੋਰ ਕਿ ਫਾਈਲਾਂ ਖੋਲ ਦਾਂਗਾ, ਪਰ ਉਹ ਖੋਲਦੇ ਨਹੀਂ। ਇਹਦਾ ਮਤਲਬ ਇਹ ਹੈ ਕਿ ਇਹ ਬਿਆਨ ਵੀ ਉਸੇ ਸੰਦਰਭ ਦੇ ਵਿੱਚ ਦਿੱਤਾ ਗਿਆ ਵੀ ਯਾਨੀ ਕਿ ਇੱਥੇ ਇਨਡਾਇਰੈਕਟ ਸਪੋਰਟ ਜਿਹੜੀ ਆ ਉਹ ਆਮ ਆਦਮੀ ਪਾਰਟੀ ਨੂੰ ਕੀਤੀ ਜਾ ਰਹੀ ਹੈ ਕਾਂਗਰਸ ਦੇ ਵੱਲੋਂ ਉਹਦੇ ਇਵਜ਼ 'ਚ।
ਮੈਨੂੰ ਮੈਨੂੰ ਦੇਖੋ, ਇਹਦੇ ਬਾਰੇ ਧਾਲੀਵਾਲ ਸਾਹਿਬ ਮੈਂ ਥੋੜਾ ਜਿਹਾ ਜੁੜ ਨਹੀਂ ਸਕਿਆ, ਮੈਂ ਤਾਂ ਇੱਕ ਗੱਲ ਕਰ ਦੇਣਾ, ਸਾਰਾ ਮੁਲਕ ਜਾਣਦਾ ਹੈ, ਬੱਚਾ ਬੱਚਾ ਜਾਣਦਾ ਹੈ ਜੋ ਕਾਂਗਰਸ ਨੇ ਦਲਿਤ ਭਾਈਚਾਰੇ ਵਾਸਤੇ ਕੀਤਾ ਹੈਗਾ।
ਹੂੰ
ਆਜ਼ਾਦੀ ਤੋਂ ਬਾਅਦ ਜਿੰਨੇ ਵੀ ਕਾਨੂੰਨ ਬਣੇ ਨੇ, ਚਾਹੇ ਉਹ ਪ੍ਰੀਵੈਂਸ਼ਨ ਆਫ ਐਟਰੋਸਿਟੀਜ਼ ਐਕਟ ਹੋਵੇ, ਚਾਹੇ ਉਹ ਫੂਡ ਸਿਕਿਉਰਿਟੀ ਐਕਟ ਹੋਵੇ, ਚਾਹੇ ਉਹ ਰਾਈਟ ਟੂ ਐਜੂਕੇਸ਼ਨ ਐਕਟ ਹੋਵੇ, ਜਿਹਦੇ ਵਿੱਚ ਐਜੂਕੇਸ਼ਨ ਫ੍ਰੀ ਕੀਤੀ ਗਈ ਹੈ ਤੇ ਪੋਸਟ ਮੈਟ੍ਰਿਕ ਸਕਾਲਰ ਹੋਣ, ਸਕਾਲਰਸ਼ਿਪ ਹੋਣ, ਚਾਹੇ ਉਹ ਫੋਰਨ ਸਟੱਡੀ ਹੋਵੇ, ਚਾਹੇ ਉਹ constitution of N S F D C ਹੋਵੇ, ਕੋਈ ਵੀ ਹੋਵੇ, ਉਹ ਸਾਰੇ ਦਾ ਸਾਰਾ ਜਿਹੜਾ ਹੈਗਾ, ਚਾਹੇ ਸਪੈਸ਼ਲ ਕੰਪੋਨੈਂਟ ਪਲਾਨ ਹੋਵੇ, ਬਜਟ ਦੇ ਹਰੇਕ ਹੈੱਡ ਦਾ ਪੰਦਰਾਂ ਪਰਸੈਂਟ ਹਿੱਸਾ ਜਿਹੜਾ ਹੈ, ਉਹ ਕਿਤੇ ਬਾਈ ਪਰਸੈਂਟ, ਕਿਤੇ ਪੰਦਰਾਂ ਪਰਸੈਂਟ ਜਿਹੜਾ ਉਹ ਰਿਜ਼ਰਵ ਹੈ, ਸਪੈਸ਼ਲ ਕੰਪੋਨੈਂਟ ਪਲਾਨ ਕਹਿੰਦੇ ਆ ਸ਼ਡਿਊਲਡ ਕਾਸਟ ਵਾਸਤੇ।
ਹੂੰ ਹੂੰ ਹੂੰ
ਇਹ ਸਾਰੇ ਦਾ ਸਾਰਾ ਕੰਮ ਜਿਹੜਾ ਹੈ ਉਹ ਕਾਂਗਰਸ ਨੇ ਕੀਤਾ ਹੋਇਆ ਹੈਗਾ। ਬੀਜੇਪੀ ਨੇ ਐਟਰੋਸਿਟੀਜ਼ ਐਕਟ ਨੂੰ ਆ ਕੇ ਡਾਇਲਿਊਟ ਕੀਤਾ ਹੈ। ਇਹ ਸਾਰੇ ਭਾਈਚਾਰੇ ਨੂੰ ਪਤਾ ਹੈਗਾ ਕਿ ਜਿਹੜਾ ਬੀਜੇਪੀ ਨੇ ਐਟਰੋਸਿਟੀਜ਼ ਐਕਟ ਨੂੰ ਆ ਕੇ ਡਾਇਲਿਊਟ ਕੀਤਾ ਹੈ। ਜਿੱਥੇ ਜਿੱਥੇ ਬੀਜੇਪੀ ਦੀਆਂ ਸਰਕਾਰਾਂ ਨੇ, ਆ ਤੁਸੀਂ ਕੱਲ੍ਹ ਹੀ ਵੇਖੋ ਮਥੁਰਾ ਦੇ ਵਿੱਚ ਦਸ ਸਾਲ ਦੀ ਕੁੜੀ ਦਾ ਰੇਪ ਕਰਕੇ ਉਹਨੂੰ ਜਿਹੜਾ ਮਾਰਿਆ ਗਿਆ ਹੈਗਾ, ਦਲਿਤ ਕੁੜੀ ਨੂੰ।
ਹੂੰ
ਇਸੇ ਤਰ੍ਹਾਂ ਤੁਸੀਂ ਰਾਏਬਰੇਲੀ ਦੇ ਵੀ ਦੇਖੋ, ਰਾਏਬਰੇਲੀ ਦੇ ਵਿੱਚ ਕੀ ਹੋਇਆ। ਇਸੇ ਤਰ੍ਹਾਂ ਤੁਸੀਂ ਹਰਿਆਣੇ ਦੇ ਵਿੱਚ ਦੇਖੋ, ਜਿੱਥੇ ਜਿੱਥੇ, ਇਸੇ ਤਰ੍ਹਾਂ ਤੁਸੀਂ ਜਿੱਥੇ ਜਿੱਥੇ ਵੀ ਬੀਜੇਪੀ ਦੀਆਂ ਸਰਕਾਰਾਂ ਨੇ ਉੱਥੇ ਉੱਥੇ ਤੁਸੀਂ ਦੇਖੋ ਕੀ ਹੋਇਆ। ਇੱਥੋਂ ਤੱਕ ਕਿ ਇਹਨਾਂ ਦੇ ਜਿਹੜੇ ਹੋਮ ਮਿਨਿਸਟਰ ਨੇ ਅਮਿਤ ਸ਼ਾਹ ਜੀ, ਉਹ ਪਾਰਲੀਮੈਂਟ 'ਚ ਕਹਿੰਦੇ ਨੇ ਅੰਬੇਦਕਰ, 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 ਸੱਤ ਵਾਰੀ ਨਾਂ ਲੈਂਦੇ ਨੇ ਅੰਬੇਦਕਰ ਦਾ ਉਹ, ਤੇ ਫੇਰ ਕਹਿੰਦੇ ਨੇ ਕਿ ਇੰਨੇ ਵਾਰੀ ਜੇ ਤੁਸੀਂ ਰੱਬ ਦਾ ਨਾਂ ਲੈਂਦੇ ਤੇ ਰੱਬ ਮਿਲ ਜਾਣਾ ਸੀ ਤੁਹਾਨੂੰ।
ਹੂੰ ਹੂੰ
ਇਹ ਗੱਲਾਂ ਪਾਰਲੀਮੈਂਟ ਦੇ ਰਿਕਾਰਡ ਤੇ ਹੈ। ਫੇਰ ਤੁਸੀਂ ਇਹਨਾਂ ਦੇ ਜਿਹੜੇ ਗੁਰੂ ਗੋਵਾਲਕਰ ਨੇ, ਉਹਨਾਂ ਨੇ ਉੱਨੀ ਸੌ ਸੱਠ, ਦਸੰਬਰ ਉੱਨੀ ਸੌ ਸੱਠ ਦੇ ਵਿੱਚ ਇੱਕ ਗੁਜਰਾਤ ਦੀ ਯੂਨੀਵਰਸਿਟੀ ਦੇ ਵਿੱਚ ਭਾਸ਼ਣ ਦਿੰਦਿਆਂ ਇਹ ਗੱਲ ਕਹੀ ਹੈ ਕਿ ਸਾਨੂੰ ਯੂਜੈਨਿਕਸ ਜਿਹੜੀ ਆ ਅਡਾਪਟ ਕਰਨੀ ਚਾਹੀਦੀ ਆ, ਨਸਲਾਂ ਜਿਹੜੀਆਂ ਨੇ ਉਹ ਬਦਲਣੀਆਂ ਚਾਹੀਦੀਆਂ ਨੇ।
ਹੂੰ
ਇਸ ਕਰਕੇ ਅਸੀਂ ਨਮੂਦਰੀ ਪੱਡ ਨਾਮ ਦੇ ਬ੍ਰਾਹਮਣ ਜਿਹੜੇ ਆ ਉਹ ਕੇਰਲਾ ਦੇ ਵਿੱਚ ਉੱਥੇ ਭੇਜੇ ਆ, ਤਾਂ ਕਿ ਉਹ ਜਿਹੜੀ ਦਲਿਤ ਔਰਤਾਂ ਹੈਗੀਆਂ ਨੇ, ਜਿਹੜੀਆਂ ਹੋਰ ਜਾਤਾਂ ਦੀਆਂ ਔਰਤਾਂ ਨੇ, ਉਹਨਾਂ ਦਾ ਪਹਿਲਾ ਬੱਚਾ ਜਿਹੜਾ ਉਹ ਬ੍ਰਾਹਮਣ ਪੈਦਾ ਕਰ ਸਕਣ। ਇਹ ਰਿਕਾਰਡ ਦੇ ਉੱਤੇ ਹੈ, ਇਹ ਮੈਂ ਜੋ ਬੋਲ ਰਿਹਾਗਾ।
ਹੂੰ
ਜੇ ਕਹੋ ਤਾਂ ਉਹਦਾ ਭਾਸ਼ਣ ਮੈਂ ਮੋਦੀ ਜੀ ਨੂੰ ਵੀ ਭੇਜ ਦਿੰਦਾ ਤੇ ਉਹ ਭਾਸ਼ਣ ਦੀ ਕਾਪੀ ਮੈਂ ਅਮਿਤ ਸ਼ਾਹ ਜੀ ਨੂੰ ਵੀ ਭੇਜ ਦਿੰਦਾ ਤੇ ਸਾਡੇ ਜਿਹੜੇ ਇੱਥੇ ਬੁਲਾਰੇ ਬੈਠੇ ਇਹਨਾਂ ਨੂੰ ਵੀ ਭੇਜ ਦਿੰਦਾ। ਇਹ ਆਪ ਪੜ੍ਹ ਸਕਦੇ ਆ, ਮੈਂ ਨਹੀਂ ਕਹਾ, ਇਹਨਾਂ ਨੂੰ ਅੰਗਰੇਜ਼ੀ ਵੀ ਆਉਂਦੀ, ਸਭ ਕੁਝ ਆਉਂਦਾ, ਆਪ ਹੀ ਪੜ੍ਹ ਲੈਣਗੇ।
ਹੂੰ
ਸੋ ਇਹੋ ਜਿਹੀਆਂ ਗੱਲਾਂ ਦਲਿਤ ਭਾਈਚਾਰੇ ਵਾਸਤੇ ਕਰਨ ਵਾਲੇ ਲੋਕ ਕਿਸੇ ਨੂੰ ਕਟੂਆ ਦੱਸਦੇ ਆ ਇਹ। ਫਿਰ ਇਹਨਾਂ ਨੇ ਪਾਰਲੀਮੈਂਟ ਦਾ ਉਦਘਾਟਨ ਕਰਾਇਆ। ਸਾਡੀ ਰਾਸ਼ਟਰਪਤੀ ਮਾਨਯੋਗ, ਮਹਾਮਹਿਮ ਰਾਸ਼ਟਰਪਤੀ, ਮਾਨਯੋਗ ਵੀ ਨਹੀਂ ਕਹਿ ਸਕਦੇ ਤੁਸੀਂ ਰਾਸ਼ਟਰਪਤੀ ਨੂੰ, ਉਹਨਾਂ ਨੂੰ ਇਨਵਾਈਟ ਹੀ ਨਹੀਂ ਕੀਤਾ।
ਧਾਲੀਵਾਲ ਸਾਹਿਬ, ਰੈਲੀ ਨਾ ਕਰਾਓ।
ਭਾਈ ਭਾਰਤ ਦੀ ਪਾਰਲੀਮੈਂਟ ਦਾ ਉਦਘਾਟਨ ਹੋ ਰਿਹਾ ਸੀ, ਕਿਉਂ ਨਹੀਂ ਕੀਤਾ? ਇਹਦਾ ਜਵਾਬ ਇਤਿਹਾਸ ਮੰਗਦਾ ਰਹੇਗਾ ਇਹਨਾਂ ਤੋਂ।
ਜੀ
ਇਸੇ ਤਰ੍ਹਾਂ ਰਾਮ ਮੰਦਿਰ ਦਾ ਉਦਘਾਟਨ ਕੀਤਾ, ਉੱਥੇ ਨਹੀਂ ਸੱਦਿਆ ਰਾਸ਼ਟਰਪਤੀ ਜੀ ਨੂੰ। ਇਹਨਾਂ ਗੱਲਾਂ ਦਾ ਜਵਾਬ ਜਿਹੜਾ ਇਤਿਹਾਸ ਇਹਨਾਂ ਤੋਂ ਮੰਗਦਾ ਰਹੇਗਾ। ਇਹ ਮਨੂਵਾਦੀ ਵਾਲੀ ਸੋਚ ਵਾਲੇ ਲੋਕਾਂ ਨੇ ਇਹ ਗੱਲ ਉਛਾਲੀ ਹੈ। ਰਾਜਾ ਵੜਿੰਗ ਜੀ ਨੇ ਕੋਈ ਐਸੀ ਗੱਲ ਨਹੀਂ ਕਹੀ। ਜੇ ਉਹਨਾਂ ਤੋਂ ਕੋਈ ਗਲਤੀ ਹੋਈ ਵੀ ਹੈ ਤਾਂ ਉਹਨਾਂ ਨੇ, ਤੁਸੀਂ ਉਹਨਾਂ ਦੇ ਐਕਸ ਹੈਂਡਲ ਤੇ ਜਾ ਕੇ ਦੇਖੋ, ਅਨਕੰਡੀਸ਼ਨਲ ਅਪੋਲੋਜੀ ਕਿਹਾ ਉਹਨਾਂ ਨੇ।
ਉਹਨਾਂ ਨੇ ਨਹੀਂ ਕਿਹਾ ਕਿ ਮੈਨੂੰ ਆਹ ਫਲਾਨਾ, ਉਹਨਾਂ ਨੇ ਕਿਹਾ ਮੈਂ ਅਨਕੰਡੀਸ਼ਨਲ ਅਪੋਲੋਜੀ ਮੰਗਦਾ ਹੈਗਾ ਸਾਰਿਆਂ ਤੋਂ, ਜੇ ਮੈਂ ਕਿਸੇ ਦਾ ਦਿਲ ਦੁਖਾਇਆ ਹੈਗਾ।
ਜੀ
ਸੋ ਇੰਨੀਆਂ ਗੱਲਾਂ ਕਰਨ ਦੇ ਆ ਬੀਜੇਪੀ ਵਾਲੇ ਇੱਥੇ ਬੈਠੇ ਕਰੀ ਕੀ ਜਾਂਦੇ ਆ। ਦੇਖੋ, ਰਹਿੰਦੀ ਦੁਨੀਆ ਤੱਕ ਰਵੇ ਪੰਜਾਬ, ਰਹਿੰਦੀ ਦੁਨੀਆ ਤੱਕ ਕਦੇ ਵੀ ਪੰਜਾਬ ਦੇ ਵਿੱਚ ਇੰਡੀਪੈਂਡੈਂਟਲੀ ਬੀਜੇਪੀ ਦੀ ਸਰਕਾਰ ਨਹੀਂ ਬਣ ਸਕਦੀ। ਇਹ ਪੱਥਰ ਤੇ ਲਕੀਰ ਹੈ, ਕਿਉਂਕਿ ਨਾ ਤਾਂ ਪੰਜਾਬ ਦਾ ਹਿੰਦੂ ਜਿਹੜਾ ਉਹ ਉਹ ਕੱਟੜਵਾਦੀ ਹੈ ਤੇ ਨਾ ਹੀ ਪੰਜਾਬ ਦਾ ਸਿੱਖ ਕੱਟੜਵਾਦੀ ਹੈ।
ਠੀਕ, ਮੈਂ ਮੈਂ
ਅਸੀਂ ਦਲਿਤ ਭਾਈਚਾਰੇ ਦੇ ਨਾਲ ਸਿਰ ਨਾਲ ਸਿਰ ਜੋੜ ਕੇ ਪੰਡਾ ਬੰਨ੍ਹਦੇ ਆ।
ਜੀ
ਅਸੀਂ ਦਲਿਤ ਭਾਈਚਾਰੇ ਦੇ ਨਾਲ ਜਿਹੜਾ ਉਹ ਭਾਈ ਜੈਤਾ ਜੀ, ਜੀਵਨ ਸਿੰਘ ਜੀ, ਰੰਗਰੇਟੇ ਗੁਰੂ ਕੇ ਬੇਟੇ, ਆਪਦੀ ਜਾਨ ਤੇ ਖੇਡ ਕੇ ਗੁਰੂ ਸਾਹਿਬ ਦਾ ਸਿਰ ਲੈ ਕੇ ਆਏ ਸੀ। ਅਸੀਂ ਇਹ ਕਿਵੇਂ ਭੁੱਲ ਸਕਦਾ ਪੰਜਾਬ ਇਹੋ ਜਿਹੀਆਂ ਗੱਲਾਂ?
ਚਲੋ ਮੈਂ ਰਿਐਕਸ਼ਨ ਮੈਂ ਰਿਐਕਸ਼ਨ ਲੈਣਾ।
ਉਹ ਕਿਤੇ।
ਚੰਨੀ ਸਾਹਿਬ, ਉਹ ਕਹਿੰਦੇ ਸਾਡੀਆਂ ਤਾਂ ਸਾਂਝਾ ਗੂੜੀਆਂ ਨੇ, ਇਹ ਜਾਣ ਕੇ ਗਲਤ ਇੰਟਰਪ੍ਰੀਟ ਕਰਕੇ ਬਦਨਾਮ ਕਰਨ ਦੀ ਕੋਸ਼ਿਸ਼ ਹੈ।
ਮੈਂ ਬਾਅਦ ਚ ਕਰੂੰਗਾ ਜੀ ਕਿ ਇਹਨਾਂ ਨੇ ਕੀ ਠੇਕਾ ਲਿਆ ਹੋਇਆ ਦਲਿਤਾਂ ਦੇ ਇਹੀ ਨਾਲ ਨੇ ਕਿ ਅਸੀਂ ਨਹੀਂ, ਮੇਰੇ ਘਰ ਮੇਰੀ ਰੋਟੀ ਬਾਲਮੀਕੀਆਂ ਦੀ ਕੁੜੀ ਬਣਾਉਂਦੀ ਹੈ।
ਹੂੰ ਹੂੰ
ਤੁਸੀਂ ਸਾਨੂੰ ਸਾਨੂੰ ਕੀ ਸਮਝਾਓਗੇ? ਤੁਸੀਂ ਤੁਸੀਂ ਸਾਨੂੰ ਕੀ ਸਮਝਾਓਗੇ? ਸਾਹਮਣੇ ਕਰ ਦੂੰਗਾ ਤੁਹਾਡੇ। ਵੀਹ ਸਾਲ ਤੋਂ ਮੇਰੇ ਘਰ ਬਾਲਮੀਕੀਆਂ ਦੀ ਕੁੜੀ ਰੋਟੀ ਪਕਾਉਂਦੀ ਹੈ। ਮੇਰੇ ਬਾਲਮੀਕੀਆਂ ਨਾਲ ਮੇਰੇ ਇੰਨੇ ਕੁ ਸੰਬੰਧ ਨੇ, ਮੈਂ ਕਮੇਟੀ ਦਾ ਪ੍ਰਧਾਨ ਸੀ। ਪੈਂਤੀ ਸਾਲਾਂ 'ਚ ਕਾਂਗਰਸ ਦੀ ਸਰਕਾਰ ਨੇ ਇੱਕ ਇੱਕ ਸਫਾਈ ਸੇਵਕ ਪੱਕਾ ਨਹੀਂ ਕੀਤਾ। ਮੇਰਾ ਰਿਕਾਰਡ ਹੈ, ਮੈਂ ਇਕੱਲਾ ਪ੍ਰਧਾਨ ਆ ਜਿਹਨੇ ਸੱਠ ਸਫਾਈ ਸੇਵਕ ਪੱਕੇ ਕੀਤੇ। ਮੈਂ ਇਕੱਲਾ ਪ੍ਰਧਾਨ, ਪੈਂਤੀ ਸਾਲਾਂ 'ਚ ਕੋਈ ਸਫਾਈ ਸੇਵਕ ਪੱਕਾ ਨਹੀਂ ਹੋਇਆ। ਇਹ ਗੱਲਾਂ ਨੂੰ ਛੱਡੋ, ਤੁਸੀਂ ਗੱਲਾਂ ਕਰੋ ਜਿਹੜੀ ਮੁੱਦੇ ਦੀ ਹੈ। ਇਹ ਕਹਾਣੀਆਂ ਦਾ ਕੋਈ ਫਾਇਦਾ ਨਹੀਂ ਹੈ। ਕਹਾਣੀ ਹੈ ਵੀ ਜਿਹੜਾ ਬਿਆਨ ਦਿੱਤਾ ਰਾਜਾ ਵੜਿੰਗ ਨੇ, ਉਹ ਉਹਦੀ ਮਾਨਸਿਕਤਾ ਦਿਖਾ ਰਿਹਾ।
ਹੂੰ
ਜੇ ਉਹਦੇ ਮਨ 'ਚ ਇਹ ਗੱਲਾਂ ਸੀਗੀਆਂ, ਉਹਨੂੰ ਕਿਉਂ ਨਹੀਂ ਯਾਦ ਆਇਆ ਵੀ ਬੂਟਾ ਸਿੰਘ ਇੰਨੇ ਪੜ੍ਹੇ ਲਿਖੇ ਸੀ, ਬੂਟਾ ਸਿੰਘ ਨੇ ਆਹ ਸੇਵਾਵਾਂ ਕੀਤੀਆਂ, ਬੂਟਾ ਸਿੰਘ ਇੰਨਾ ਇੰਨੀ ਵਾਰ ਐਮਪੀ ਬਣਿਆ, ਬੂਟਾ ਸਿੰਘ ਨੇ ਹੋਮ ਮਿਨਿਸਟਰੀ ਸੰਭਾਲੀ।
ਹੂੰ ਹੂੰ
ਇਹ ਇਹ ਕਿਉਂ ਨਹੀਂ ਕਿਹਾ ਵੀ ਉਹਦੀ ਪੜ੍ਹਾਈ ਕਰਕੇ, ਉਹਦੀ ਉਹਦੀ ਕਾਬਲੀਅਤ ਕਰਕੇ ਅਸੀਂ ਪ੍ਰਧਾਨ ਬਣਾਇਆ?
ਹੂੰ
ਇਹ ਤਾਂ ਕਹਿੰਦਾ ਪੱਠੇ ਕੁਤਰਦੇ ਸੀ, ਉਹਨੂੰ ਅਸੀਂ ਪ੍ਰਧਾਨ ਬਣਾਤਾ। ਇਹ ਤਾਂ ਆਸਾਨ ਕਰਦੇ ਹੋ ਤੁਸੀਂ ਤਾਂ।
ਹੂੰ
ਤੁਸੀਂ ਅੰਬੇਦਕਰ ਦੀ ਗੱਲ ਕਰਦੇ ਹੋ, ਉਹ ਨਹਾਇਤ ਨਿਕੰਮੀ ਕਾਂਗਰਸ ਪਾਰਟੀ ਹੈ ਜਿਹਨੇ ਸੰਵਿਧਾਨ ਬਣਾਉਣ ਵਾਲੇ ਡਾਕਟਰ ਅੰਬੇਦਕਰ ਨੂੰ ਸੰਸਦ ਦੀ ਪੌੜੀ ਨਹੀਂ ਚੜ੍ਹਨ ਦਿੱਤਾ। ਤੁਸੀਂ ਉਹਨੂੰ ਜਾਣਬੁੱਝ ਕੇ ਹਰਾਇਆ ਨਹਿਰੂ ਨੇ। ਇੱਕ ਰਿਕਾਰਡ ਤੇ ਹੈ, ਕਿਸੇ ਨੂੰ ਪੁੱਛ ਲਓ, ਤੁਹਾਨੂੰ ਵੀ ਪਤਾ ਹੋਊਗਾ। ਠੀਕ ਹੈ, ਤੁਸੀਂ ਲੁਕੋ ਲੈਂਦੇ ਹੋ ਗੱਲਾਂ ਨੂੰ, ਆਪਣੇ ਮਤਲਬ ਦੀ ਗੱਲ ਦੱਸ ਦਿੰਦੇ ਹੋ, ਪਰ ਗੱਲ ਇਹ ਹੈ ਕਿ ਇਹ ਰਿਕਾਰਡ ਤੇ ਹੈ ਵੀ ਜੇ ਅੰਬੇਦਕਰ ਨੂੰ ਇਲੈਕਸ਼ਨ 'ਚ ਹਰਾਇਆ ਗਿਆ ਤਾਂ ਕਾਂਗਰਸ ਨੇ ਹਰਾਇਆ, ਨਹੀਂ ਉਹ ਅੱਜ ਹਿੰਦੁਸਤਾਨ ਦਾ ਪਤਾ ਨਹੀਂ ਹੋਰ ਕੀ ਕੀ ਫਾਇਦਾ ਕਰਦਾ ਉਹ। ਜਾਂ ਤੁਸੀਂ ਉਹਨੂੰ ਸੰਸਦ ਦੀ ਪੌੜੀ ਨਹੀਂ ਚੜ੍ਹਨ ਦਿੱਤਾ ਉਹਨੂੰ ਬੰਦੇ ਨੂੰ, ਜਿਹੜੇ ਬੰਦਾ ਐਡਾ ਕਾਬਲ ਸੀਗਾ, ਉਹ ਦੁਨੀਆ ਦੇ ਕਾਬਲ ਬੰਦਿਆਂ ਦੀ ਉਹਦੀ ਗਿਣਤੀ ਹੁੰਦੀ ਹੈ, ਤੇ ਤੁਸੀਂ ਉਹਤੇ ਅਹਿਸਾਨ ਕਰਦੇ ਹੋ ਵੀ ਅਸੀਂ ਅਸੀਂ ਉਹਦੀ ਮਦਦ ਕਰਦੇ ਹਾਂ। ਤੁਸੀਂ ਬੂਟਾ ਸਿੰਘ ਦੇ ਅਹਿਸਾਨ ਕਰਦੇ ਹੋ ਵੀ ਅਸੀਂ ਬਣਾਇਆ। ਤੁਸੀਂ ਤੁਹਾਡੀ ਮਾਨਸਿਕਤਾ ਇਹ ਹੈ। ਧਾਲੀਵਾਲ ਸਾਹਿਬ, ਘੰਟਾ ਪਹਿਲਾਂ ਡਿਬੇਟ ਹੋ ਰਹੀ ਸੀਗੀ ਜੀ ਟੀਵੀ ਤੇ, ਉੱਥੇ ਇਹਨਾਂ ਦੇ ਬੁਲਾਰਾ ਸਾਹਿਬ ਕਹਿੰਦੇ ਜੀ ਵੜਿੰਗ ਨੂੰ ਤਾਂ ਬਿਆਨ ਤਾਂ ਦੇਣਾ ਪਿਆ ਕਿ ਪ੍ਰਧਾਨ ਮੰਤਰੀ ਨੇ ਬਿਆਨ ਦਿੱਤਾ ਨਰਸੰਹਾਰ ਵਾਲਾ, ਤੇ ਮੈਂ ਉਹਨਾਂ ਨੂੰ ਕਿਹਾ ਬਈ ਤੁਸੀਂ ਕਮਾਲ ਹੈ ਤੁਹਾਡੀ, ਜੇ ਪ੍ਰਧਾਨ ਮੰਤਰੀ ਨੇ ਨਰਸੰਹਾਰ ਵਾਲਾ ਬਿਆਨ ਦਿੱਤਾ ਹੈ ਕਾਂਗਰਸੀਆਂ ਵੱਲੋਂ, ਤਾਂ ਕੀ ਤੁਸੀਂ ਦੋ ਚਾਰ ਸਿੱਖਾਂ ਦੇ ਨਾਂ ਗਿਣਾ ਕੇ ਉਹਨਾਂ ਨੂੰ ਅਹੁਦੇ ਦੇ ਕੇ ਜਿਹੜੇ ਹਜ਼ਾਰਾਂ ਬੰਦੇ ਤੁਸੀਂ ਕਤਲ ਕਰਤੇ, ਜਿਹੜੇ ਦਰਬਾਰ ਸਾਹਿਬ ਨੂੰ ਢਾਹ ਤਾ ਅਕਾਲ ਤਖਤ ਨੂੰ, ਤੇ ਜਿਹੜੇ ਗੁਰਦੁਆਰਿਆਂ ਤੇ ਤੁਸੀਂ ਹਮਲੇ ਕੀਤੇ, ਟਾਇਰਾਂ ਪਾ ਕੇ ਗਲ ਪਾ ਕੇ ਸਾੜਤੇ, ਉਹ ਸਾਰੇ ਬਰਾਬਰ ਹੋ ਗਏ ਦੋ ਦੋ ਚਾਰ ਬੰਦਿਆਂ ਨੂੰ ਤੁਸੀਂ ਅਹੁਦੇ ਦੇਣ ਨਾਲ? ਕਮਾਲ ਹੈ, ਇਹ ਇਹਨਾਂ ਦੀ ਸੋਚ ਹੈ। ਤੁਸੀਂ ਦੱਸੋ, ਹੁਣ ਵੀ ਡਿਫੈਂਡ ਕਰ ਰਹੇ ਨੇ ਇਹ, ਹੁਣ ਵੀ ਉਹਨੂੰ ਰਾਜਾ ਵੜਿੰਗ ਨੂੰ ਡਿਫੈਂਡ ਕਰ ਰਹੇ ਨੇ। ਉਹ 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 ਉਹਦੀ ਮਾਨਸਿਕਤਾ ਨੂੰ ਨਹੀਂ ਸਮਝਦੇ ਹੈਗੇ। ਜਿਹੜੇ ਬੰਦੇ ਨੇ ਪਹਿਲਾਂ ਇੰਨੇ ਇੰਨੇ ਪੁੱਠੇ ਸਿੱਧੇ ਬਿਆਨ ਦਿੱਤੇ, ਮੈਂ ਤੁਹਾਨੂੰ ਪਹਿਲਾਂ ਗਿਣਾ ਚੁੱਕਿਆ, ਉਹਦੀ ਉਹਦੀ ਕੋਈ ਸਫਾਈ ਨਹੀਂ ਇਹਨਾਂ ਕੋਲ, ਨਾ ਉਹਦਾ ਕੋਈ ਇਹਨਾਂ ਨੇ ਅੱਜ ਤੱਕ ਕਦੀ ਉਹਦੀ ਇਹਨਾਂ ਨੇ ਨਿੰਦਾ ਕੀਤੀ ਹੈ। ਇਹਨਾਂ ਨੇ ਇਹਨਾਂ ਕਿਸੇ ਲੀਡਰ ਨੇ ਹਾਲ ਤੱਕ ਨਿੰਦਾ ਨਹੀਂ ਕੀਤੀ। ਉਹ ਠੀਕ ਹੈ, ਉਹਨਾਂ ਨੇ ਸਪਸ਼ਟ ਕੀਤਾ, ਚਲੋ ਧੰਨਵਾਦ ਉਹਨਾਂ ਜਿੰਨਾ ਕੁ ਕੀਤਾ, ਪਰ ਮੈਨੂੰ ਦੱਸਣ ਕਿਹੜੇ ਇਹਨਾਂ ਦੇ ਲੀਡਰ ਨੇ ਜਿਨ੍ਹਾਂ ਨੇ ਉਹਨੂੰ ਕਿਹਾ? ਕੀ ਇਹਨਾਂ ਨੇ ਸ਼ੋਕਾਜ਼ ਨੋਟਿਸ ਇਸ਼ੂ ਕੀਤਾ ਉਹਨਾਂ ਨੂੰ? ਹਾਈ ਕਮਾਂਡ ਨੇ ਪ੍ਰਧਾਨ ਨੂੰ, ਰਾਜਾ ਵੜਿੰਗ ਨੂੰ ਕੋਈ ਸ਼ੋਕਾਜ਼ ਨੋਟਿਸ ਇਸ਼ੂ ਕੀਤਾ ਵੀ ਤੁਸੀਂ ਇਹ ਬਿਆਨ ਗਲਤ ਦਿੱਤਾ, ਇਹਦੀ ਸਫਾਈ ਦਿਓ?
ਜੀ ਚਲੋ ਕਿੰਗਰਾ ਸਾਹਿਬ ਤੋਂ ਇਸ ਗੱਲ ਦਾ ਜਵਾਬ ਲੈ ਕੇ ਫਿਰ ਅਮਰਦੀਪ ਜੀ ਕੋਲ ਜਾਊਂਗਾ।
ਕਾਂਗਰਸ ਦਾ ਫਰਜ਼ ਨਹੀਂ ਸੀ ਬਣਦਾ? ਕਾਂਗਰਸ ਦੀ ਲੀਡਰਸ਼ਿਪ ਦਾ ਕੋਈ ਜ਼ਿੰਮੇਵਾਰੀ ਨਹੀਂ ਸੀ?
ਜੀ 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 ਸਮਾਂ ਘੱਟ ਹੈ। ਕਿੰਗਰਾ ਸਾਹਿਬ ਕਹਿੰਦੇ ਵੀ ਜਿੱਥੇ ਐਕਸ਼ਨ ਲੈਣਾ ਚਾਹੀਦਾ ਸੀ ਪਾਰਟੀ ਨੂੰ, ਉੱਥੇ ਸਪੋਰਟ ਦੇ ਉੱਤੇ ਲੀਡਰ ਜਿਹੜੇ ਆ ਉਹ ਨਿੱਤਰ ਆਏ ਆ।
ਨਹੀਂ ਦੇਖੋ, ਮੈਂ ਤਾਂ ਚੰਨੀ ਸਾਹਿਬ ਨੂੰ ਇਸ ਗੱਲ ਦੀ ਵਧਾਈ ਦਿੰਦਾ ਜੇ ਉਹਨਾਂ ਦੇ ਘਰੇ ਬਾਲਮੀਕੀਆਂ ਦੀ ਕੁੜੀ ਜਿਹੜੀ ਆ ਉਹ ਰੋਟੀ ਬਣਾਉਂਦੀ ਹੈ। ਚੰਨੀ ਸਾਹਿਬ, ਉਹ ਤੁਹਾਡੇ ਘਰੇ ਤਾਂ ਬਣਾਉਂਦੀ ਹੈ, ਤੁਸੀਂ ਪੰਜਾਬ ਦੀ ਧਰਤੀ ਤੇ ਪੈਦਾ ਹੋਏ ਹੋ ਤੇ ਪੰਜਾਬੀ ਹੋ, ਤੁਸੀਂ ਪਹਿਲਾਂ ਪੰਜਾਬੀ ਹੋ ਤੇ ਫਿਰ ਤੁਸੀਂ ਜਿਹੜਾ ਬੀਜੇਪੀ ਦੇ ਹੋ। ਇਸੇ ਕਰਕੇ ਤਾਂ ਮੈਂ ਆਖਿਆ ਨਾ ਤਾਂ ਪੰਜਾਬੀ ਦਾ ਪੰਜਾਬ ਦਾ ਸਿੱਖ ਕਮਿਊਨਲ ਹੈ ਤੇ ਨਾ ਹੀ ਪੰਜਾਬ ਦਾ ਹਿੰਦੂ ਕਮਿਊਨਲ ਹੈ। ਤੁਸੀਂ ਐਂ ਕਰੋ, ਉਸੇ ਕੁੜੀ ਨੂੰ ਕਹੋ ਜਾ ਕੇ ਅਦਿੱਤਿਆ ਯੋਗੀਨਾਥ ਦੇ ਘਰੇ ਰੋਟੀ ਬਣਾ ਕੇ ਵਿਖਾਵੇ, ਮੈਂ ਸਿਆਸਤ ਛੱਡ ਦੂੰਗਾ। ਬੋਲ ਕੇ ਵੇਖੋ ਇੱਕ ਵਾਰੀ, ਉਹਨੂੰ ਕਹੋ ਅਦਿੱਤਿਆਨਾਥ ਯੋਗੀ ਦੇ ਘਰੇ ਜਾ ਕੇ ਰੋਟੀ ਬਣਾਵੇ ਤੇ ਯੋਗੀ ਉਹ ਰੋਟੀ ਖਾ ਲੇ।
ਹੂੰ
ਕਿੰਗਰਾ ਸਾਹਿਬ ਨੂੰ ਜਵਾਬ ਸੁਣ ਲਿਓ, ਕਿੰਗਰਾ ਸਾਹਿਬ ਨੂੰ ਜਵਾਬ ਸੁਣ ਲਿਓ ਪਲੀਜ਼।
ਉਹ ਤੁਸੀਂ ਤਾਂ ਮੰਦਰਾਂ 'ਚ ਕਥਾ ਨਹੀਂ ਕਰਨ ਦਿੰਦੇ ਕਿਸੇ ਨੂੰ।
ਧਾਲੀਵਾਲ ਸਾਹਿਬ, ਮੈਨੂੰ ਇਸ ਗੱਲ ਦਾ ਜਵਾਬ ਨਾਲ ਦੀ ਨਾਲ ਦੇ ਲੈਣ ਦਿਓ।
ਯਾਦਵ ਨੇ
ਚ ਹਾਂਜੀ ਬੋਲ ਦੋ।
ਯਾਦਵ ਨੇ ਯਾਦਵ ਨੇ ਕਥਾ ਕਰਤੀ ਮੰਦਰ ਦੇ ਵਿੱਚ।
ਗੱਲ ਇਹ ਜੀ ਕਿੰਗਰਾ ਸਾਹਿਬ, ਕਿੰਗਰਾ ਸਾਹਿਬ ਮੈਨੂੰ ਮੈਨੂੰ ਜ਼ਿਆਦਾ ਕਹਿਣ ਦੀ ਲੋੜ ਨਹੀਂ ਜੀ।
ਤੁਸੀਂ
ਮੈਂ ਤੁਹਾਨੂੰ ਦੋ ਉਦਾਹਰਨਾਂ ਦਿੰਦਾ ਤੁਹਾਡੀਆਂ ਲਾਈਵ, ਤੁਹਾਡੇ ਲੀਡਰਾਂ ਦੀਆਂ। ਤੁਹਾਡੇ ਸੁਖਵਿੰਦਰ ਸਿੰਘ ਕੋਟਲੀ ਇਹ ਸਟੇਟਮੈਂਟ ਪਬਲਿਕ 'ਚ ਦੇ ਰਹੇ ਨੇ ਵੀ ਸਾਡੇ ਨਾਲ ਜਿਹੜੇ ਉੱਚੀ ਜਾਤੀਆਂ ਦੇ ਕਾਂਗਰਸ ਦੇ ਲੀਡਰ ਨੇ ਉਹ ਮਾੜਾ ਵਿਹਾਰ ਕਰਦੇ ਨੇ, ਸਾਨੂੰ ਕੋਲ ਬੈਠਣ ਨਹੀਂ ਦਿੰਦੇ। ਤੇ ਤੁਹਾਡੇ ਸ਼ਮਸ਼ੇਰ ਸਿੰਘ ਦੁੱਲੋ ਨੇ ਕਿੰਨੀ ਵਾਰ ਕਿਹਾ ਵੀ ਦਲਿਤਾਂ ਨਾਲ ਜਿਹੜਾ ਕਾਂਗਰਸ ਵਿਤਕਰਾ ਹੁੰਦਾ, ਤੁਸੀਂ ਕਮਾਲ ਕਰਦੇ ਹੋ, ਤੁਸੀਂ ਆਪਣੀਆਂ ਗਲਤੀਆਂ ਨੂੰ ਆਪਣੀ ਗਲਤੀ ਨੂੰ ਮੰਨਦੇ ਹੀ ਨਹੀਂ ਤੁਸੀਂ।
ਨਹੀਂ ਉਹ ਤੁਸੀਂ ਚੰਨੀ ਸਾਹਿਬ, ਉਹ ਤਾਂ ਜਿਹੜਾ ਉਹਨਾਂ ਨੇ ਚੈਲੰਜ ਕੀਤਾ, ਮੈਨੂੰ ਲੱਗਾ ਕਿ ਤੇ ਉਹਦੇ ਤੇ ਕੋਈ ਬਿਆਨ ਦੇਣਾ ਚਾਹੀਦਾ। ਉਹ ਕਹਿੰਦੇ ਵੀ ਮੈਂ ਸਿਆਸਤ ਛੱਡ ਦੂੰਗਾ।
ਨਹੀਂ ਨਹੀਂ, ਇਹ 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 ਸਾਨੂੰ ਕਹਿ ਰਹੇ ਨੇ, ਸਾਨੂੰ ਕਹਿ ਰਹੇ ਨੇ ਵੀ ਤੁਸੀਂ ਵਿਤਕਰਾ ਕਰਦੇ ਹੋ, ਆਪਣਾ ਸਾਹਮਣੇ ਸਾਡੇ ਪੰਜਾਬ 'ਚ
ਹੂੰ
ਤੁਸੀਂ ਤੁਸੀਂ ਯੋਗੀ, ਚਲੋ ਐ ਕਰਦੇ ਆ ਆਪਾਂ, ਤੁਸੀਂ ਮੈਂ ਮੈਂ ਰਾਹੁਲ ਗਾਂਧੀ ਨੂੰ ਕਹਿਣਾ ਜਿੱਥੇ ਕਹੋਗੇ ਰੋਟੀ ਖਾਏਗਾ।
ਦੱਸੋ, ਸਾਡੇ ਪੰਜਾਬ ਦੱਸੋ ਕਿਹੜੇ ਬੀਜੇਪੀ ਨੇ ਕਿਸੇ ਦਲਿਤ ਨਾਲ ਵਿਤਕਰਾ ਕੀਤਾ, ਦੱਸੋ ਮੈਨੂੰ, ਮੈਨੂੰ ਦੱਸੋ। ਮੈਂ ਤੁਹਾਨੂੰ ਦੋ ਗਿਣਾ ਦੇਣਾ, ਇਹਨਾਂ ਦੇ ਆਪਣੇ ਗਿਣਾ ਦੇ, ਮੈਨੂੰ ਗਿਣਾਓ ਵੀ ਸਾਡੇ ਬੀਜੇਪੀ ਨੇ
ਤੁਸੀਂ ਯੋਗੀ ਅਦਿੱਤਿਆਨਾਥ ਨੂੰ ਕਹੋ,
ਹੂੰ
ਕਿਸੇ ਦਲਿਤ ਨਾਲ ਪੰਜਾਬ 'ਚ ਵਿਤਕਰਾ ਕੀਤਾ ਤਾਂ ਦੱਸੀਏ, ਅਸੀਂ
ਯੋਗੀ ਅਦਿੱਤਿਆਨਾਥ ਨੂੰ ਕਹੋ ਕਿ ਰੋਟੀ ਖਾ ਕੇ ਦਿਖਾਵੇ।
ਆਖਰੀ ਮਿੰਟ ਹੈ, ਆਖਰੀ ਆਖਰੀ ਮਿੰਟ ਹੈ, ਤੁਹਾਡੀ ਗੱਲ ਆ ਗਈ ਕਿੰਗਰਾ ਸਾਹਿਬ।
ਖੜੇ ਹਾਂ ਅਸੀਂ।
ਅਮਰਦੀਪ ਜੀ, ਗੱਲ ਇਹ ਹੈ ਵੀ ਜੇ ਤੁਸੀਂ ਅੱਜ ਇੰਨਾ ਮਤਲਬ ਐਸਸੀ ਭਾਈਚਾਰੇ ਦੇ ਨਾਲ ਆਏ ਹੋ ਤਾਂ ਪਾਰਟੀ ਦੇ ਵਿੱਚ ਕਿੰਨੀ ਸਪੇਸ ਹੈ ਐਸਸੀ ਭਾਈਚਾਰੇ ਨੂੰ ਦਿੱਤੀ ਹੈ ਸਰਕਾਰ ਦੇ ਵਿੱਚ?
ਦੇਖੋ ਜੀ, ਡਾਕਟਰ ਭੀਮ ਰਾਓ ਅੰਬੇਦਕਰ ਜੀ, ਜਿਨ੍ਹਾਂ ਨੇ ਸਾਡੇ ਦੇਸ਼ ਦਾ ਸੰਵਿਧਾਨ ਲਿਖਿਆ, ਅਰਵਿੰਦ ਕੇਜਰੀਵਾਲ ਜੀ ਨੇ ਪਹਿਲੇ ਦਿਨ ਤੋਂ ਹੀ ਆਪਣੇ ਉਹਨਾਂ ਨੂੰ ਗੁਰੂ ਧਾਰ ਕੇ ਉਹਨਾਂ ਦੀਆਂ ਫੋਟੋਆਂ ਹਰ ਆਫਿਸ 'ਚ ਲਵਾਈਆਂ, ਉਹਨਾਂ ਦੇ ਕਦਮਾਂ ਤੇ ਚੱਲੇ।
ਮੈਂ ਇਹਦਾ ਜਵਾਬ ਦੇਵਾਂਗਾ ਜੀ।
ਹਾਂਜੀ, ਇੱਕ ਭਾਈਚਾਰਕ ਸਾਂਝ ਬਣਾਈ ਹਰ ਇੱਕ ਚੀਜ਼ ਦੇ ਵਿੱਚ।
ਧਾਲੀਵਾਲ ਸਾਹਿਬ, ਮੇਰੇ ਤੋਂ ਜਵਾਬ ਲੈ ਲਿਓ।
ਸ਼ਹੀਦ ਆਜ਼ਮ ਭਗਤ ਸਿੰਘ ਦੀਆਂ ਫੋਟੋਆਂ, ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀਆਂ ਫੋਟੋਆਂ।
ਠੀਕ ਹੈ, ਮਤਲਬ ਇਹ ਕਹਿਣ ਤੋਂ ਭਾਵ ਇਹ ਹੈ ਵੀ ਤੁਸੀਂ ਉਹਨਾਂ ਦੇ ਉਹਨਾਂ ਦੀ ਉਹਨਾਂ ਦੇ ਮਾਰਗਦਰਸ਼ਕ ਤੇ ਚੱਲ ਰਹੇ ਹੋ। ਕਿੰਗਰਾ ਸਾਹਿਬ ਕੋਈ ਜਵਾਬ ਦੇਣਾ ਚਾਹੁੰਦੇ? ਲਾਸਟ ਲਾਸਟ ਡਾਇਰੈਕਸ਼ਨ।
ਬਿਲਕੁਲ, ਇੱਕ ਮਿੰਟ, ਗੱਲ ਸੁਣੋ ਜੀ, ਗੱਲ
ਹਾਂਜੀ,
ਰਾਜਨ
ਮੈਂ ਇਹ ਜਵਾਬ
ਸੁਣੋ ਜੀ।
ਜੀ, ਮੇਰਾ ਵੀ ਇੱਕ ਸਵਾਲ ਲੈ ਲਓ ਜੀ।
ਸ਼ਹੀਦ ਆਜ਼ਮ ਭਗਤ ਸਿੰਘ ਦੀਆਂ ਫੋਟੋਆਂ ਅਸੀਂ ਹਰ ਆਫਿਸ 'ਚ ਲਵਾਈਆਂ।
ਠੀਕ ਹੈ। ਨਹੀਂ, ਅੱਜ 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 ਗੱਲ ਐਸਸੀ ਭਾਈਚਾਰੇ ਦੀ ਹੋ ਰਹੀ ਹੈ।
ਇਹ ਤਾਂ ਮਤਲਬ ਕਿ ਅਰਵਿੰਦ ਕੇਜਰੀਵਾਲ ਜੀ ਦੀ ਜਿਹੜੀ ਉੱਚੀ ਸੋਚ ਹੈ, ਉਹ ਐਸਸੀ
ਇੱਕ ਮਿੰਟ, ਕਿੰਗਰਾ ਸਾਹਿਬ ਦਾ ਜਵਾਬ ਬਸ, ਕਾਈਂਡਲੀ ਕਾਈਂਡਲੀ।
ਮੇਰਾ
ਭਾਈਚਾਰੇ ਨੂੰ ਲੈ ਕੇ ਹੈ
ਠੀਕ ਹੈ,
ਮੇਰਾ ਜਵਾਬ ਸੁਣ ਲਓ।
ਕਿ ਆਮ ਆਦਮੀ ਪਾਰਟੀ ਸਾਰੇ ਭਾਈਚਾਰੇ ਨੂੰ ਨਾਲ ਲੈ ਕੇ ਚੱਲਣਾ ਚਾਹੁੰਦੀ ਹੈ।
ਮੇਰੇ ਮੇਰੇ ਆਮ ਆਦਮੀ ਪਾਰਟੀ ਮੇਰੇ ਆਮ ਆਦਮੀ ਪਾਰਟੀ ਦੇ ਵੀਰ ਨੂੰ ਮੇਰਾ ਇੱਕ ਸਵਾਲ ਹੈ ਕਿ ਤੁਸੀਂ ਦਸ ਸਾਲ ਤੁਹਾਡੀ ਦਿੱਲੀ ਸਰਕਾਰ ਰਹੀ ਹੈ, ਕਿੰਨੇ ਮੰਤਰੀ ਤੁਹਾਡੇ ਸ਼ਡਿਊਲ ਕਾਸਟ ਨੂੰ ਬਿਲੋਂਗ ਕਰਦੇ ਸੀ ਤੇ ਕਿੰਨੀਆਂ ਫੋਟੋਆਂ ਲਾਈਆਂ ਸੀ ਅੰਬੇਦਕਰ ਜੀ ਦੀਆਂ ਉੱਥੇ? ਉਹ ਦੱਸੋ, ਉਹ ਦੱਸੋ ਮੈਨੂੰ ਕਿੰਨੀਆਂ ਲਾਈਆਂ ਦਸਾਂ ਸਾਲਾਂ 'ਚ?
ਸਾਰੇ ਆਫਿਸਿਸ ਦੇ ਵਿੱਚ, ਸਾਰੇ ਆਫਿਸਿਸ ਦੇ ਵਿੱਚ, ਸਾਰੇ ਆਫਿਸਿਸ ਦੇ ਵਿੱਚ ਉੱਥੇ ਭੀਮ ਰਾਓ ਅੰਬੇਦਕਰ ਜੀ ਦੀਆਂ ਫੋਟੋਆਂ, ਭਗਤ ਸਿੰਘ ਜਿਨ੍ਹਾਂ ਦਾ ਅਸੀਂ ਉੱਥੇ ਸਟੈਚੂ ਤਿਆਰ ਕੀਤਾ ਉੱਥੇ ਵਿਧਾਨ ਸਭਾ ਦੇ ਵਿੱਚ।
ਮੇਰਾ ਵੀ ਇੱਕ ਸਵਾਲ ਲੈ ਲਿਓ ਜੀ ਧਾਲੀਵਾਲ ਸਾਹਿਬ, ਰਾਜਨ ਜੀ ਨੂੰ।
ਅੱਜ ਤੱਕ ਦਿੱਲੀ 'ਚ ਕਿਸੇ ਨੇ ਭਗਤ ਸਿੰਘ ਜੀ ਦੀ ਉੱਥੇ ਸਟੈਚੂ ਲਾਉਣ ਦੀ ਹਿੰਮਤ
ਠੀਕ ਹੈ, ਠੀਕ। ਚੰਨੀ ਸਾਹਿਬ ਜਲਦੀ
ਰਾਜਨ ਜੀ ਤੋਂ
ਨਹੀਂ ਪਈ।
ਸਵਾਲ
ਇਹ ਅਰਵਿੰਦ
ਮੇਰਾ ਵੀ ਇੱਕ ਸਵਾਲ ਹੈ ਧਾਲੀਵਾਲ ਸਾਹਿਬ।
ਸਵਾਲ ਨਹੀਂ, ਤੁਸੀਂ ਆਪਣੀ ਰਾਏ ਰੱਖ ਦਿਓ ਚੰਨੀ ਸਾਹਿਬ।
ਕੇਜਰੀਵਾਲ ਜਿਨ੍ਹਾਂ ਨੇ ਭਗਤ ਸਿੰਘ ਨੂੰ ਇੰਨਾ ਮਾਣ ਦਿੱਤਾ ਦੇਸ਼ ਦਾ, ਜਿਨ੍ਹਾਂ ਨੇ ਸਾਡੇ ਸ਼ਹੀਦ ਹੋਏ ਸਿੱਖ ਪੰਜਾਬ ਤੋਂ,
ਮੈਂ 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 ਆਮ ਆਦਮੀ ਪਾਰਟੀ ਨੂੰ ਇਹ
ਮੈਂ
ਨਾ
ਕਹਿਣਾ ਚਾਹੁੰਦਾ
ਭਗਤ ਸਿੰਘ ਦੀ ਗੱਲ ਨਹੀਂ ਕਰਦਾ।
ਕਾਂਗਰਸ ਨੇ ਦਿੱਤਾ, ਬੀਜੇਪੀ ਨੇ ਦਿੱਤਾ ਉਹ ਮਾਣ।
ਵੀ ਤੁਸੀਂ ਜਦੋਂ ਸਰਕਾਰ ਬਣਾਉਣੀ ਸੀਗੀ, ਤੁਸੀਂ ਜਦੋਂ ਸਰਕਾਰ ਬਣਾਉਣੀ ਸੀ ਪੰਜਾਬ 'ਚ, ਤੁਸੀਂ ਪੰਜਾਬ ਦੇ ਲੋਕਾਂ ਨਾਲ, ਪੰਜਾਬ ਦੇ ਦਲਿਤਾਂ ਨਾਲ ਇੱਕ ਵਾਅਦਾ ਕੀਤਾ ਸੀ ਬਹੁਤ ਜ਼ੋਰ ਸ਼ੋਰ ਨਾਲ ਵੀ ਅਸੀਂ ਪੰਜਾਬ 'ਚ ਇੱਕ ਦਲਿਤ ਨੂੰ ਡਿਪਟੀ ਸੀਐਮ ਬਣਾਵਾਂਗੇ। ਉਹ ਵਾਅਦਾ ਤੁਸੀਂ ਖਤਮ ਹੋਣੀ ਸਰਕਾਰ ਤੁਹਾਡੀ, ਅੱਜ ਤੱਕ ਨਹੀਂ ਤੁਸੀਂ ਪੂਰਾ ਕੀਤਾ।
ਸੁਣਾਤਾ?
ਅਸੀਂ ਸਾਡੇ ਫਾਈਨਾਂਸ ਮਿਨਿਸਟਰ ਸਾਡੇ ਫਾਈਨਾਂਸ ਮਿਨਿਸਟਰ
ਤੁਸੀਂ ਦਲਿਤਾਂ ਦੀ ਕੀ ਗੱਲ ਕਰੋਗੇ? ਤੁਸੀਂ ਤਾਂ ਦਲਿਤਾਂ ਨੂੰ ਵਾਅਦਾ ਕਰਕੇ ਮੁੱਕਰ ਗਏ, ਐਡਾ ਵੱਡਾ ਵਾਅਦਾ ਕਰਕੇ
ਨਹੀਂ ਬਣਾਣਗੇ,
ਦਲਿਤ ਭਾਈਚਾਰੇ
ਤੁਸੀਂ ਮੁੱਕਰ ਗਏ,
ਔਰਤਾਂ ਨੂੰ ਹਜ਼ਾਰ ਹਜ਼ਾਰ
ਤੋਂ ਚੀਮਾ ਸਾਹਿਬ
ਤੁਸੀਂ ਤੁਸੀਂ ਉਹ ਬਣਾਏ ਨਹੀਂ ਹਾਲ ਤੱਕ।
ਰੁਪਇਆ ਵੀ ਦੇਣਗੇ ਤੇ ਬਣਾਣਗੇ।
ਸਾਡੀ ਤੁਸੀਂ
ਉਹ ਉਹ ਕਹਿ ਰਹੇ ਹੈ,
ਜੀ, ਅਜੇ ਟੈਨਸ਼ਨ
ਕਿਵੇਂ ਕਹਿ ਦੋਗੇ
ਉਹ ਕਹਿੰਦੇ ਕਹਿੰਦੇ
ਨਾ ਲਓ, ਡਿਪਟੀ
ਅਸੀਂ ਦਲਿਤਾਂ ਦੇ ਨਾਲ ਆ?
ਜਲਦ ਜਿਹੜਾ ਬਣਾਉਣਗੇ।
ਸੀਐਮ ਵੀ ਬਣੂਗਾ। ਇਹ ਅਰਵਿੰਦ ਕੇਜਰੀਵਾਲ ਜੀ ਦੇ ਕਹਿ
ਸਮਾਂ ਇਜਾਜ਼ਤ ਨਹੀਂ ਦੇ ਰਿਹਾ, ਕਾਈਂਡਲੀ ਮੈਨੂੰ ਬੜੀ ਮੁਆਫੀ ਦੇ ਨਾਲ ਰੋਕਣਾ ਪਏਗਾ।
ਸਰਕਾਰ।
ਬੇਨਤੀ ਹੈ ਕਿ ਹੋਰ ਸਮਾਂ ਇਜਾਜ਼ਤ ਨਹੀਂ ਦੇ ਰਿਹਾ। ਤੁਹਾਡਾ ਸਾਰਿਆਂ ਦਾ ਸ਼ੁਕਰੀਆ, ਧੰਨਵਾਦ, ਮਿਹਰਬਾਨੀ, ਸਮਾਂ ਕੱਢਿਆ, ਗੱਲਬਾਤ ਕੀਤੀ ਜੀ। ਗੱਲ ਇਹ ਹੈ ਕਿ ਹਮੇਸ਼ਾ ਸਿਆਸਤ ਹੁੰਦੀ ਹੈ, ਮੁੱਦਿਆਂ ਦੇ ਉੱਤੇ ਨਰੋਈ ਗੱਲ ਕੌਣ ਕਰਦਾ? ਜੇ ਕੋਈ ਕਰਦਾ, ਤੁਸੀਂ ਮਹਿਸੂਸ ਕਰਦੇ ਹੋ, ਤਾਂ ਤੁਸੀਂ ਉਸ ਨੂੰ ਇਸ ਸਿਸਟਮ ਦੇ ਅੰਦਰ, ਇਸ ਡੈਮੋਕ੍ਰੈਟਿਕ ਕਲਚਰ ਦੇ ਅੰਦਰ ਕਿੱਥੇ, ਕਦੋਂ ਤੇ ਕਿਵੇਂ ਸਪੇਸ ਦਿੱਤੀ ਹੈ, ਇਹ ਵੀ ਜ਼ਰਾ ਜ਼ਰੂਰ ਗੌਰ ਕਰਿਓ। ਅੱਜ ਦੇ ਲਈ ਇੰਨਾ ਹੀ, ਮੁੜ ਮਿਲਾਂਗੇ ਕਿਸੇ ਹੋਰ ਪ੍ਰੋਗਰਾਮ ਦੇ ਤਹਿਤ। ਨਵਜੋਤ ਸਿੰਘ ਧਾਲੀਵਾਲ ਨੂੰ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।
ਕਾਲਾ।